ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ, ਜਿਸ ਦੇ ਵਧੇਰੇ ਲੋਕ ਖੇਤੀ ਤੇ ਨਿਰਭਰ ਕਰਦੇ ਹਨ। ਕਿਸਾਨਾਂ ਦੇ ਨਾਲ-ਨਾਲ ਕਿਸਾਨ ਔਰਤਾਂ ਵੀ ਖੇਤੀ ਦਾ ਪੂਰਾ ਕੰਮਕਾਜ ਸਾਂਭ ਰਹੀਆਂ ਹਨ ਅਤੇ ਆਪਣੇ ਪਰਿਵਾਰ ਦੀ ਆਮਦਨ ਵਿੱਚ ਵਾਧਾ ਕਰ ਰਹੀਆਂ ਹਨ। ਅਜਿਹੀਆਂ ਕਿਸਾਨ ਔਰਤਾਂ ਦੂਜਿਆਂ ਲਈ ਮਿਸਾਲ ਬਣਦੀਆਂ ਹਨ ਅਤੇ ਮਰਦਾਂ ਦੇ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰਦੀਆਂ ਹਨ।
ਮੇਰਾ ਨਾਮ ਡਾਕਟਰ ਮਨਦੀਪ ਸ਼ਰਮਾ ਹੈ। ਮੈਂ ਅਸਿਸਟੈਂਟ ਪ੍ਰੋਫੈਸਰ ਵਜੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਆਪਾਂ ਨੂੰ ਦੇਖੋ, ਸਭ ਨੂੰ ਪਤਾ ਹੈ ਕਿ ਆਪਣਾ ਭਾਰਤ ਜਿਹੜਾ ਹੈਗਾ ਉਹ ਐਗਰੀਕਲਚਰ, ਖੇਤੀਬਾੜੀ ਇੱਕ ਬੇਸਡ, ਐਗਰੀਕਲਚਰ ਬੇਸਡ ਇੱਕ ਸੂਬਾ ਹੈਗਾ ਤੇ ਇਹਦੇ ਵਿੱਚ ਜਿੰਨਾ ਰੋਲ ਜਿਹੜਾ ਇੱਕ ਆਦਮੀ ਦਾ ਹੈ, ਜਿੰਨਾ ਰੋਲ ਕਿਸਾਨਾਂ ਦਾ ਖੇਤੀਬਾੜੀ ਦੇ ਵਿੱਚ ਹੈ, ਓਨਾ ਹੀ ਰੋਲ ਜਿਹੜੀਆਂ ਉਹਨਾਂ ਦੀਆਂ ਵਾਈਫਸ ਨੇ, ਜਿਹੜੀਆਂ ਪਿੰਡ ਦੀਆਂ ਔਰਤਾਂ ਨੇ ਜਾਂ ਜਿਹੜੀਆਂ ਸਾਡੇ ਪੰਜਾਬ ਸੂਬੇ ਦੀਆਂ ਜਾਂ ਮੈਂ ਗੱਲ ਕਰਦੀ ਹਾਂ ਕਿ ਭਾਰਤ ਦੀਆਂ ਔਰਤਾਂ ਨੇ, ਓਨਾ ਹੀ ਰੋਲ ਉਹਨਾਂ ਦਾ ਵੀ ਖੇਤੀਬਾੜੀ ਵਿੱਚ ਹੈ। ਬਿਜਾਈ ਤੋਂ ਲੈ ਕੇ ਕਟਾਈ ਤੱਕ ਇੱਕ ਇੱਕ ਜਿਹੜਾ ਫੀਲਡ ਹੈ, ਇੱਕ ਇੱਕ ਜਿਹੜੀ ਐਕਟੀਵਿਟੀ ਹੈ, ਉਹਦੇ ਵਿੱਚ ਔਰਤਾਂ ਓਨਾ ਹੀ ਸਾਥ ਜਿਹੜਾ ਵਾ ਨਿਭਾਉਂਦੀਆਂ ਨੇ। ਜਿਵੇਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਕਿਸੇ ਵੀ ਫਸਲ ਦੀ ਬਿਜਾਈ, ਉਹਦੇ ਵਿੱਚ ਵੀ ਔਰਤਾਂ ਦਾ ਓਨਾ ਹੀ ਰੋਲ ਹੈ। ਉਸ ਤੋਂ ਬਾਅਦ ਫਸਲ ਨੂੰ ਬੀਜਣ ਤੋਂ ਬਾਅਦ ਜਦੋਂ ਆਪਾਂ ਮੰਨ ਲਓ ਉਹਦੇ ਵਿੱਚ ਕੋਈ ਗੋਡੀ ਕਰਨੀ ਹੈ ਜਾਂ ਉਸ ਤੋਂ ਬਾਅਦ ਆਪਾਂ ਫਸਲ ਦੀ ਜਦੋਂ ਕਟਾਈ ਕਰਨੀ ਹੈ ਜਾਂ ਉਸ ਤੋਂ ਬਾਅਦ ਜਦੋਂ ਉਹਦੀ ਸਭ ਤੋਂ ਇੰਪੋਰਟੈਂਟ, ਸਭ ਤੋਂ ਜ਼ਿਆਦਾ ਰੋਲ ਹੈ ਜਿਹੜਾ ਉਹ ਔਰਤਾਂ ਦਾ ਹੈਗਾ ਪੋਸਟ ਹਾਰਵੈਸਟ ਹੈਂਡਲਿੰਗ ਦੇ ਉੱਤੇ, ਯਾਨੀ ਇੱਕ ਫਸਲ ਨੂੰ ਕੱਟਣ ਤੋਂ ਬਾਅਦ ਉਹਦੇ ਨਾਲ ਕਿਹੜੇ ਕਿਹੜੀਆਂ ਐਕਟੀਵਿਟੀਜ਼ ਕਰਨੀਆਂ ਪੈਂਦੀਆਂ। ਜਿਵੇਂ ਸਭ ਤੋਂ ਪਹਿਲਾਂ ਆਪਾਂ ਨੂੰ ਦਾਣੇ ਦੀ ਸਫਾਈ ਕਰਨੀ ਪੈਂਦੀ ਹੈ। ਸਫਾਈ ਕਰਨ ਤੋਂ ਬਾਅਦ ਉਹਨਾਂ ਨੂੰ ਆਪਾਂ ਸਾਂਭਦੇ ਹਾਂ। ਉਸ ਤੋਂ ਬਾਅਦ ਮੰਨ ਲਓ ਕੁਛ ਹੁੰਦੀਆਂ ਨੇ ਔਰਤਾਂ ਜਿਹੜੀਆਂ ਕਿ ਅਚਾਰ, ਚਟਣੀਆਂ, ਸ਼ਰਬਤ, ਸਕੁਐਸ਼ ਵਗੈਰਾ ਬਣਾਉਣ ਦੇ ਵਿੱਚ ਵੀ ਰੁਚੀ ਰੱਖਦੀਆਂ ਨੇ, ਇੰਟਰਸਟ ਰੱਖਦੀਆਂ ਨੇ ਤੇ ਉਹ ਔਰਤਾਂ ਵੀ ਇਹਨਾਂ ਕੰਮਾਂ ਕਾਰਾਂ ਦੇ ਵਿੱਚ ਪੂਰੀ ਤਰ੍ਹਾਂ ਬਿਜ਼ੀ ਹੁੰਦੀਆਂ ਨੇ। ਹੁਣ ਔਰਤਾਂ ਜਿਹੜੀਆਂ ਆਪਾਂ ਨੂੰ ਪਤਾ ਹੈ ਕਿ ਇੱਕ ਇੱਕ ਫੀਲਡ ਹੈ ਜਿਹੜਾ ਖੇਤੀਬਾੜੀ ਦੇ ਵਿੱਚ ਉਹ ਪੂਰਾ ਆਪਣਾ ਸਾਥ ਨਿਭਾ ਰਹੀਆਂ ਨੇ, ਪਰ ਇਹਦੇ ਨਾਲ ਨਾਲ ਔਰਤਾਂ ਦੇ ਅੱਗੇ ਬਹੁਤ ਜ਼ਿਆਦਾ ਚੁਣੌਤੀਆਂ ਵੀ ਨੇ।
ਹਾਂਜੀ, ਚੁਣੌਤੀਆਂ ਕਿਹੜੀਆਂ ਨੇ? ਦੇਖੋ, ਸਭ ਤੋਂ ਪਹਿਲਾਂ ਤਾਂ ਹੈ ਕਿ ਔਰਤਾਂ ਦੇ ਕੋਲੇ ਫਾਰਮ ਦੀ, ਆਪਣੇ ਖੇਤ ਦੀ ਮਲਕੀਅਤ ਹੈ ਨਹੀਂ। ਜ਼ਿਆਦਾਤਰ ਔਰਤਾਂ ਮਜ਼ਦੂਰੀ ਹੀ ਕਰਦੀਆਂ ਨੇ ਖੇਤਾਂ ਦੇ ਵਿੱਚ, ਕਿਉਂਕਿ ਆਪ ਮਾਲਕ ਹੈ ਨਹੀਂ। ਇਸ ਕਰਕੇ ਉਹਨਾਂ ਅੱਗੇ ਬਹੁਤ ਜ਼ਿਆਦਾ ਵੱਡੀ ਚੁਣੌਤੀ ਹੈ ਕਿ ਜਦੋਂ ਮਜ਼ਦੂਰੀ ਕਰਦੀਆਂ ਤਾਂ ਕਈ ਜਗ੍ਹਾ ਤੇ ਉਹਨਾਂ ਨੂੰ ਬਰਾਬਰ ਦੀ ਜਿਹੜੀ ਦਿਹਾੜੀ ਹੈ ਜਿਹੜੀ ਉਹ ਨਹੀਂ ਮਿਲਦੀ। ਕਈ ਜਗ੍ਹਾ ਤੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਰਦਾਂ ਨਾਲੋਂ ਘੱਟ ਸਮਝ ਕੇ ਬਰਾਬਰ ਦੀ ਦਿਹਾੜੀ ਨਹੀਂ ਦਿੱਤੀ ਜਾਂਦੀ, ਹਾਲਾਂਕਿ ਉਹ ਬਰਾਬਰ ਹੀ ਕੰਮ ਕਰਦੀਆਂ ਨੇ। ਤੇ ਦੂਸਰਾ ਹੈਗਾ ਕਿ ਉਹਨਾਂ ਦਾ ਕੋਈ ਵੀ ਡਿਸੀਜਨ ਹੈ ਜਿਹੜਾ ਉਹ ਖੇਤੀਬਾੜੀ ਦੇ ਵਿੱਚ ਨਹੀਂ ਪੁੱਛਿਆ ਜਾਂਦਾ। ਉਹਨਾਂ ਤੋਂ ਨਹੀਂ ਪੁੱਛਿਆ ਜਾਂਦਾ ਵੀ ਦੱਸੋ ਕਿਸ ਤਰ੍ਹਾਂ ਦੀ ਫਸਲ ਆਪਾਂ ਉਗਾਈਏ, ਕਿਹੜਾ ਕੋਈ ਸਪਰੇਅ ਕਰੀਏ। ਉਹਨਾਂ ਦਾ ਡਿਸੀਜਨ ਮੇਕਿੰਗ ਹੈ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖੇਤੀਬਾੜੀ ਦੇ ਵਿੱਚ ਨਿਗਲੀਜੀਬਲ ਹੀ ਹੋ ਚੁੱਕੀ ਹੈ, ਜਿਹੜੀ ਕਿ ਮਤਲਬ ਆਪਾਂ ਸਮਝਦੇ ਹੀ ਨਹੀਂ ਵੀ ਹੈ। ਜਦੋਂ ਹੁਣ ਮਾਰਕੀਟਿੰਗ ਦੀ ਗੱਲ ਕਰਦੇ ਹਾਂ, ਹੁਣ ਕਟਾਈ ਤੱਕ ਤਾਂ ਔਰਤਾਂ ਪੂਰਾ ਸਾਥ ਨਿਭਾਉਂਦੀਆਂ ਨੇ, ਪਰ ਕਟਾਈ ਤੋਂ ਬਾਅਦ, ਵਾਢੀ ਤੋਂ ਬਾਅਦ ਜਦੋਂ ਉਸ ਆਪਾਂ ਫਸਲ ਨੂੰ ਕਿਸੇ ਮਾਰਕੀਟ ਦੇ ਵਿੱਚ ਸੇਲ ਕਰਨਾ, ਮੰਡੀ ਦੇ ਵਿੱਚ ਲੈ ਕੇ ਜਾਣਾ, ਉਦੋਂ ਔਰਤਾਂ ਦੀ ਜਿਹੜੀ ਰੋਲ ਹੈਗਾ ਵਾ ਉਹ ਵਾਕਈ ਖਤਮ ਹੋ ਜਾਂਦਾ। ਉੱਥੇ ਸਾਰਾ ਰੋਲ ਹੀ ਹੈ ਜਿਹੜਾ ਉਹ ਘਰ ਦੇ ਆਦਮੀ ਨਿਭਾਉਂਦੇ ਨੇ।
ਸਰਬਜੀਤ ਕੌਰ, ਪਿੰਡ ਭੋਤਨਾਈ, ਜ਼ਿਲ੍ਹਾ ਬਰਨਾਲਾ ਦੀ ਰਹਿਣ ਵਾਲੀ ਹਾਂ। ਪਹਿਲਾਂ ਅਸੀਂ ਸ਼ੁਰੂ ਬਗੀਚੀ ਆਪਣੇ ਘਰ ਤੋਂ ਕੀਤੀ, ਉਸ ਤੋਂ ਆਪਾਂ ਨੂੰ ਪੂਰੀ ਵੈਰਾਈਟੀ ਨਹੀਂ ਸੀ ਮਿਲ ਰਹੀ ਗਰਮੀ ਵਾਲੀ ਤੇ ਸਰਦੀ ਵਾਲੀ। ਉਸ ਤੋਂ ਬਾਅਦ ਅਸੀਂ ਆਪਣੀ ਇੱਕ ਕਨਾਲ ਦੇ ਵਿੱਚ ਖੇਤ ਦੇ ਵਿੱਚ ਸ਼ੁਰੂ ਕੀਤੀ। ਜਿਵੇਂ ਜਿਵੇਂ ਆਪਣਾ ਵਧੀਆ ਕੰਮ ਚੱਲਦਾ ਰਿਹਾ, ਇਸ ਨਾਲ ਆਪਾਂ ਸਬਜ਼ੀ ਸੇਲ ਵੀ ਕਰ ਰਹੇ ਹਾਂ ਜਿਹੜੀ ਵੱਧ ਰਹੀ ਹੈ। ਬਾਕੀ ਆਪਾਂ ਘਰ ਦੇ ਵਿੱਚ ਔਰਗੈਨਿਕ ਖਾ ਰਹੇ ਹਾਂ, ਬੱਚਿਆਂ ਨੂੰ ਖਿਲਾ ਰਹੇ ਹਾਂ। ਪਿੰਡ ਦੇ ਵਿੱਚ ਹੀ ਆਪਣੀ ਸਾਰੀ ਸਬਜ਼ੀ ਸੇਲ ਹੋ ਜਾਂਦੀ ਆ। ਉਸ ਤੋਂ ਬਾਅਦ ਅਸੀਂ 2 ਕਨਾਲ ਦੇ ਵਿੱਚ ਸ਼ੁਰੂ ਕੀਤੀ। 2 ਕਨਾਲ ਤੋਂ ਬਾਅਦ ਅਸੀਂ ਅੱਧੇ ਕਿੱਲੇ 'ਚ, ਹੁਣ ਅਸੀਂ ਪੌਣੇ ਕਿੱਲੇ ਦੇ ਵਿੱਚ ਕਰ ਰਹੇ ਹਾਂ। ਇਹਦੇ ਵਿੱਚ ਆਪਣੀ ਸਾਰੀ ਗਰਮੀ ਵਾਲੀ ਵੈਰਾਈਟੀ ਹੁੰਦੀ ਆ ਤੇ ਸਰਦੀ ਵਾਲੀ ਹੁੰਦੀ ਆ। ਜਿਵੇਂ ਹੁਣ ਗਰਮੀ ਵਾਲੀ ਵੈਰਾਈਟੀ ਕੱਦੂ ਹੋ ਗਿਆ, ਤੋਰੀ ਹੋ ਗਈ, ਕਰੇਲੇ ਹੋ ਗਏ, ਝਾੜ ਕਰੇਲੇ ਹੋ ਗਏ ਤੇ ਨਾਲ ਮੱਕੀ ਵੀ ਲਗਾਈ ਵੀ ਆ, ਮਿਰਚ ਹੋ ਗਈ ਤੇ ਸਾਰੀ ਵੈਰਾਈਟੀ ਗਰਮੀ ਵਾਲੀ ਲਗਾਈ ਵੀ ਆ। ਤੇ ਮੂਹਰੇ ਹੁਣ ਸਰਦੀ ਵਾਲੀ ਜਿਹੜੀ ਜਗ੍ਹਾ ਪਿਛਲੀਆਂ ਬੇਲਾਂ ਸੀਗੀਆਂ ਉਹ ਹੁਣ ਖਰਾਬ ਹੋ ਗਈਆਂ ਕੁਛ ਮੀਂਹ ਕਰਕੇ, ਤੇ ਉਸ ਤੋਂ ਬਾਅਦ ਹੁਣ ਆਪਾਂ ਸਰਦੀ ਵਾਲੀ ਵੈਰਾਈਟੀ ਲਾ ਰਹੇ ਹਾਂ, ਜਿਵੇਂ ਮੂਲੀਆਂ ਹੋ ਗਈਆਂ, ਗਾਜਰਾਂ ਹੋ ਗਈਆਂ ਤੇ ਇਹਦੇ ਨਾਲ ਆਪਣਾ ਸਰ੍ਹੋਂ ਵੀ ਬੀਜੀ ਹੋਈ ਆ। ਤੇ ਇਸ ਤਰ੍ਹਾਂ ਆਪਾਂ ਨੂੰ ਸਾਰੀ ਵੈਰਾਈਟੀ ਗਰਮੀ ਵਾਲੀ ਤੇ ਸਰਦੀ ਵਾਲੀ ਆਪਣੀ ਖੇਤ ਦੇ ਵਿੱਚੋਂ ਮਿਲ ਜਾਂਦੀ ਆ। ਤੇ ਇਹੀ ਮੈਂ ਸੁਨੇਹਾ ਲਾਉਣੀ ਚਾਹੁੰਦੀ ਹਾਂ ਬੀਬੀਆਂ ਨੂੰ ਵੀ ਆਪਣੇ ਘਰ ਦੇ ਵਿੱਚ ਜਿੰਨੀ ਕੁ ਵੀ ਜਗ੍ਹਾ ਹੈਗੀ ਆ ਘਰ ਦੇ ਵਿੱਚ ਜਾਂ ਛੱਤ ਦੇ ਉੱਪਰ, ਤੇ ਆਪਣੀ ਔਰਗੈਨਿਕ ਬਗੀਚੀ ਲਗਾਓ ਤੇ ਜ਼ਹਿਰ ਮੁਕਤ ਸਬਜ਼ੀ ਖਾਓ। ਇਹ ਮਾਡਲ ਤਿਆਰ ਕੀਤਾ, ਪਹਿਲਾਂ ਛੋਟਾ ਕੀਤਾ ਸੀਗਾ, ਹੁਣ ਅਸੀਂ ਵੱਡਾ ਕੀਤਾ ਮਾਡਲ ਇਹਦੇ ਵਿੱਚੋਂ, ਕਿਉਂਕਿ ਆਪਾਂ ਨੂੰ ਘਰ ਦੀ ਬੱਚਿਆਂ ਨੂੰ ਮੱਕੀ ਵੀ ਮਿਲ ਜਾਂਦੀ ਆ ਖਾਣ ਵਾਸਤੇ ਤੇ ਬਾਕੀ ਆਪਣੀ ਜਿਹੜੀ ਸਬਜ਼ੀ ਆ ਉਹਨੂੰ ਜ਼ਿਆਦਾ ਤੋਂ ਧੁੱਪ ਤੋਂ ਵੀ ਰਾਹਤ ਮਿਲਦੀ ਹੈ। ਇਹਦੇ ਕਰਕੇ ਵੀ ਆਪਣਾ ਮਾਡਲ ਇਹਨਾਂ ਨੇ ਆਪਣੇ ਉਸ ਨਾਲ ਹੀ ਤਿਆਰ ਕੀਤਾ ਹੈਗਾ। ਕੀੜੇ ਮਕੌੜੇ ਤੋਂ ਹੀ ਅਸੀਂ ਆਪਣਾ ਖੱਟੀ ਲੱਸੀ ਦੀ ਸਪਰੇਅ ਕਰ ਦਿੰਦੇ ਹਾਂ, ਜਿਵੇਂ ਗਰਮੀ ਦੇ ਵਿੱਚ 3 ਤੋਂ 4 ਦਿਨ ਦੀ ਲੱਸੀ ਹੁੰਦੀ ਆ। ਤੇ ਬਾਕੀ ਪਾਥੀਆਂ ਦੇ ਪਾਣੀ ਦੀ, ਜਿਵੇਂ 6 ਮਹੀਨੇ ਪੁਰਾਣੀ ਪਾਥੀ ਹੋ ਗਈ, ਉਹ ਅਸੀਂ ਭਿਉਂ ਕੇ ਰੱਖ ਦਿੰਦੇ ਹਾਂ, ਉਹਦੀ ਆਪਾਂ ਸਪਰੇਅ ਕਰ ਦਿੰਦੇ ਹਾਂ। ਨਿੰਮ ਤੇ ਅੱਕ ਦੇ ਪੱਤੇ ਹੋ ਗਏ, ਉਹਨਾਂ ਨੂੰ ਉਬਾਲ ਕੇ ਤੇ ਉਹਦੀ ਵੀ ਸਪਰੇਅ ਕਰ ਦਿੰਦੇ ਹਾਂ। ਇਹਦੇ ਨਾਲ ਆਪਣਾ ਕੀੜੇ ਨਹੀਂ ਆਉਂਦੇ। ਨਦੀਨ ਅਸੀਂ ਜ਼ਿਆਦਾਤਰ ਤਾਂ ਇਹ ਆਪ ਹੀ ਲੱਗੇ ਰਹਿੰਦੇ ਨੇ ਬਗੀਚੀ ਦੇ ਵਿੱਚ, ਬਾਕੀ ਆਪਣਾ ਬਾਹਰੋਂ ਵੀ ਲੇਬਰ ਪਾ ਲੈਂਦੇ ਹੁੰਦੇ ਹਾਂ। ਜਦੋਂ ਹੁਣ ਆਪਣਾ ਮੌਸਮ ਖਰਾਬ ਰਿਹਾ, ਮੀਂਹ ਨਹੀਂ ਹਟੇ ਸਾਉਣ ਦੇ ਵਿੱਚ, ਉਹਦੇ ਨਾਲ ਆਪਣਾ ਜ਼ਿਆਦਾ ਨਦੀਨ ਹੋਣ ਕਰਕੇ ਫਿਰ ਇਹਨਾਂ ਨੇ ਆਪਣਾ ਲੇਬਰ ਪਾਈ। 8 ਤੋਂ 10 ਦਿਨ ਲੱਗ ਜਾਂਦੇ ਆ ਲੇਬਰ ਦੇ ਮਹੀਨੇ ਦੇ ਵਿੱਚ। ਪਹਿਲਾਂ 3-4 ਦਿਨ ਲਾਈ ਰੱਖੇ, ਉਸ ਤੋਂ ਬਾਅਦ ਫਿਰ ਲੇਬਰ ਪਾਈ।
ਜ਼ਿਆਦਾਤਰ ਤਾਂ ਜੀ ਆਪ ਹੀ ਕਰਦੇ ਨੇ ਕੰਮ। ਔਕੜਾਂ ਤਾਂ ਜੀ ਬਸ ਆਹੀ ਆ ਵੀ ਥੋੜ੍ਹੀ ਮਿਹਨਤ ਜ਼ਿਆਦਾ ਕਰਨੀ ਪੈਂਦੀ ਆ, ਵਿੱਚ ਹੀ ਰਹਿਣਾ ਪੈਂਦਾ ਜੀ, ਹੋਰ ਤਾਂ ਨਹੀਂ ਕੋਈ ਸਮੱਸਿਆ। ਸ਼ੁਰੂ ਸ਼ੁਰੂ ਦੇ ਵਿੱਚ ਆਈ ਸੀਗੀ, ਸ਼ੁਰੂ ਸ਼ੁਰੂ ਦੇ ਵਿੱਚ ਜ਼ਿਆਦਾ, ਕਿਉਂਕਿ ਸਬਜ਼ੀ ਵੀ ਥੋੜ੍ਹੀ ਘੱਟ ਹੋਈ ਅਤੇ ਆਪਣਾ ਨੁਕਸਾਨ ਵੀ ਕੀੜਿਆਂ ਨੇ ਬਹੁਤ ਜ਼ਿਆਦਾ ਕੀਤਾ। ਹੌਲੀ ਹੌਲੀ ਨੌਲੇਜ ਵਧੀ ਗਈ, ਉਹਦੇ ਨਾਲ ਨਾਲ ਆਪਣਾ ਵੀ ਸਮੱਸਿਆ ਵੀ ਦੂਰ ਹੁੰਦੀ ਗਈ ਅਤੇ ਇਹਦੇ ਨਾਲ ਆਪਣੀ ਬਗੀਚੀ ਬਹੁਤ ਸੋਹਣੀ ਹੋ ਗਈ। ਪਰਿਵਾਰ ਦਾ ਹੀ ਪੂਰਾ ਸਹਿਯੋਗ ਹੈਗਾ ਅਤੇ ਨਾਲ ਨਾਲ ਮੈਂ ਆਪਣੇ ਪਿੰਡਾਂ ਦੇ ਵਿੱਚ ਵੀ ਕਿਚਨ ਗਾਰਡਨ ਕਰਵਾ ਰਹੀ ਹਾਂ ਕਮਲਜੀਤ ਕੌਰ ਭੋਤਨਾ ਨਾਲ। ਇਹ ਪਿਛਲੇ 10 ਸਾਲਾਂ ਤੋਂ ਕੰਮ ਕਰ ਰਹੇ ਨੇ ਅਤੇ ਮੈਂ 4 ਸਾਲਾਂ ਤੋਂ ਇਹਨਾਂ ਦੇ ਨਾਲ ਹੀ ਪਿੰਡਾਂ ਦੇ ਵਿੱਚ ਕਿਚਨ ਗਾਰਡਨ ਕਰਵਾ ਰਹੀ ਹਾਂ ਔਰਗੈਨਿਕ। ਮੋਟੀਵੇਟ ਇਸ ਤਰ੍ਹਾਂ ਕਰਦੇ ਹਾਂ, ਬੀਬੀਆਂ ਨੂੰ ਜਾ ਕੇ ਅਸੀਂ ਦੱਸਦੇ ਆਂਗੇ ਵੀ ਤੁਸੀਂ ਵੀ ਆਪਣੇ ਘਰ ਦੇ ਵਿੱਚ ਕਿਚਨ ਗਾਰਡਨ ਲਗਾਓ। ਪਹਿਲਾਂ ਤਾਂ ਸਾਨੂੰ ਇਹੀ ਗੱਲ ਰੱਖਦੇ ਨੇ ਵੀ ਤੁਸੀਂ ਲਗਾਇਆ, ਅਸੀਂ ਹਾਂਜੀ ਦੱਸਦੇ ਅਸੀਂ ਲਗਵਾਇਆ। ਪਹਿਲਾਂ ਸ਼ੁਰੂ ਆਪਾਂ ਇਹ ਆਪਣੇ ਘਰ ਤੋਂ ਹੀ ਕੀਤੀ ਬਗੀਚੀ, ਕਿਉਂਕਿ ਆਪਾਂ ਨੁਕਤੇ ਘਰ ਦੇ ਵਿੱਚ ਬਗੀਚੀ ਦੇ ਵਿੱਚ ਵਰਤੇ, ਫੇਰ ਹੀ ਜਾ ਕੇ ਅੱਗੇ ਬੀਬੀਆਂ ਨੂੰ ਮੋਟੀਵੇਟ ਕੀਤਾ। ਮੈਂ ਇੱਕ ਆਪਣੀ ਬੀਬੀਆਂ ਨੂੰ ਸੁਨੇਹਾ ਲਾਉਣਾ ਚਾਹੁੰਦੀ ਹਾਂ ਵੀ ਆਪਣੇ ਘਰ ਦੇ ਵਿੱਚ ਛੱਤ ਦੇ ਉੱਪਰ ਜਿੰਨੀ ਕੁ ਵੀ ਜਗ੍ਹਾ ਹੈਗੀ ਆ, ਔਰਗੈਨਿਕ ਕਿਚਨ ਗਾਰਡਨ ਲਗਾਓ, ਜ਼ਹਿਰ ਮੁਕਤ ਸਬਜ਼ੀ ਖਾਓ ਅਤੇ ਨਾਲ ਹੀ ਬੀਬੀਆਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਆਪਣੇ ਘਰ ਦੇ ਵਿੱਚ ਨਾ ਤਾਂ ਆਪਣੇ ਘਰ ਦੀ ਬਚਤ ਹੀ ਕਰ ਸਕਦੀਆਂ ਨੇ। ਦੇਖੋ ਹੁਣ ਅਸੀਂ ਦੇਖਿਆ ਸੀ ਪਿੰਡਾਂ ਦੇ ਵਿੱਚ ਵੀ 100 ਤੋਂ 150 ਤੱਕ ਵੀ ਜ਼ਿਆਦਾ ਫੈਮਿਲੀ ਵੱਡੀ ਆ, 100 ਤੱਕ ਤਾਂ ਸਬਜ਼ੀ ਆਮ ਜਿਵੇਂ ਹੁਣ ਸੀਜ਼ਨ ਦੇ ਵਿੱਚ 40-50 ਰੁਪਏ ਕਿੱਲੋ ਆ, ਕੱਦੂ ਹੋ ਗਿਆ, ਤੋਰੀ ਹੋ ਗਈ, ਅਤੇ ਇਹਦੇ ਨਾਲ ਆਪਣਾ 100 ਰੁਪਏ ਦੀ ਸਬਜ਼ੀ ਤਾਂ ਲੱਗਦੀ ਆ। ਜੇ 5 ਤੋਂ 7 ਮੈਂਬਰ ਹੈਗੇ ਨੇ ਘਰ ਦੇ ਵਿੱਚ, ਇਹ 3000, 3500, 4500 ਤੱਕ ਰੁਪਈਆ ਵੀ ਆਪਾਂ ਬਚਾ ਸਕਦੇ ਹਾਂ। ਬੀਬੀਆਂ ਨੂੰ ਇਹੀ ਸੁਨੇਹਾ ਲਾਉਣਾ ਚਾਹੁੰਦੀ ਹਾਂ ਵੀ ਆਪਣੇ ਘਰ ਦੇ ਵਿੱਚ ਔਰਗੈਨਿਕ ਕਿਚਨ ਗਾਰਡਨ ਜ਼ਰੂਰ ਲਗਾਓ।
ਮੈਂ ਹਰਪ੍ਰੀਤ ਕੌਰ ਉਗੋਕੇ, ਜ਼ਿਲ੍ਹਾ ਬਰਨਾਲਾ ਦੀ ਰਹਿਣ ਵਾਲੀ ਹਾਂ। ਮੈਂ ਔਰਗੈਨਿਕ ਬਗੀਚੀਆਂ 'ਤੇ ਕੰਮ ਕਰਦੀ ਹਾਂ, ਕੁਦਰਤੀ ਕੁਦਰਤੀ ਬਗੀਚੀ ਦਾ ਕੰਮ ਕਰ ਰਹੀ ਹਾਂ ਜੀ। ਮੈਂ ਪਿੰਡ ਵਿੱਚ ਹੀ ਆਪਣੇ ਘਰ ਘਰ ਜਾ ਕੇ ਬਗੀਚੀਆਂ ਲਗਾ ਰਹੀ ਹਾਂ ਅਤੇ ਬੀਜ ਬਚਾਉਣ ਦਾ ਕੰਮ ਕਰਦੀ ਹਾਂ। ਅਸੀਂ ਬਗੀਚੀ ਘਰ ਵਿੱਚ ਹੀ ਥੋੜ੍ਹੀ ਥੋੜ੍ਹੀ ਜਗ੍ਹਾ ਵਿੱਚ ਹੀ ਲਗਾ ਰਹੇ ਹਾਂ। ਕਿਸੇ ਦੇ ਇੱਕ ਮਰਲਾ, ਕਿਸੇ ਦੇ ਦੋ ਮਰਲੇ, ਆਪਣੇ ਹਿਸਾਬ ਨਾਲ ਹੀ ਹੈਗੀ ਆ ਜੀ ਬਗੀਚੀ। ਅਤੇ ਆਪਾਂ ਨੂੰ ਬੀਜ ਬਚਾਉਣ ਦਾ ਮਤਲਬ ਇਹ ਹੈਗਾ ਕਿ ਸਾਨੂੰ ਔਰਗੈਨਿਕ ਬੀਜ ਬਚਾਉਣ ਦਾ ਬਹੁਤ ਫਾਇਦਾ ਹੈਗਾ। ਇੱਕ ਤਾਂ ਸਾਨੂੰ ਬਾਜ਼ਾਰ 'ਚੋਂ ਬੀਜ ਨਹੀਂ ਲੈਣਾ ਪੈਂਦਾ, ਦੂਸਰਾ ਆਪਣਾ ਤਿਆਰ ਹੋਇਆ ਬੀਜ ਆ ਜਿਹੜਾ ਹਾਈਬ੍ਰਿਡ ਬੀਜਾਂ ਨਾਲੋਂ ਜ਼ਿਆਦਾ ਵਧੀਆ ਹੁੰਦਾ ਗਾ। ਅਸੀਂ ਕਈ ਪ੍ਰਕਾਰ ਦੇ ਹਾੜੀ ਅਤੇ ਸਾਉਣੀ ਦੇ ਬੀਜ ਬਚਾਉਂਦੇ ਹਾਂ। ਅਸੀਂ ਗਾਜਰ ਦਾ ਜੀ, ਮੂਲੀ ਦਾ, ਧਨੀਆ ਜੀ, ਹਰੀ ਮੇਥੀ ਜੀ, ਮੇਥੇ ਅਤੇ ਗੰਢਿਆਂ ਦੀ ਫੱਕ ਵਗੈਰਾ ਦਾ ਬੀਜ ਤਿਆਰ ਕਰਦੇ ਹਾਂ। ਅਤੇ ਦੂਸਰਾ ਜੀ ਅਸੀਂ ਕੱਦੂ, ਭਿੰਡੀ, ਤੋਰੀ। ਬੀਜ ਬਚਾਉਣ ਦਾ ਮਤਲਬ ਇਹ ਹੈ ਜੀ, ਜਦੋਂ ਆਪਣੇ ਕੋਲੇ ਬੀਜ ਪਿਆ ਗਾ ਤਾਂ ਆਪਾਂ ਕਦੋਂ ਵੀ ਮਰਜ਼ੀ ਅਗੇਤਾ ਪਛੇਤਾ ਕਦੋਂ ਮਰਜ਼ੀ ਲਗਾ ਸਕਦੇ ਹਾਂ। ਜਦੋਂ ਆਪਾਂ ਨੂੰ ਬਾਜ਼ਾਰ ਵਿੱਚੋਂ ਲੈਣਾ, ਇੱਕ ਤਾਂ ਆਪਣਾ ਪੈਸਾ ਲੱਗਦਾ ਗਾ, ਦੂਸਰਾ ਉਸ ਬੀਜ ਦਾ ਆਪਾਂ ਨੂੰ ਪੂਰਾ ਜ਼ਿਆਦਾ ਮਤਲਬ ਝਾੜ ਨਹੀਂ ਮਿਲ ਰਿਹਾ ਜੀ। ਕੋਈ ਬੀਜ ਹੁੰਦਾ ਅਤੇ ਕੋਈ ਨਹੀਂ ਵੀ ਹੁੰਦਾ ਜੀ। ਇਸ ਕਰਕੇ ਸਾਨੂੰ ਆਪਣੇ ਬੀਜ ਹੀ ਜ਼ਿਆਦਾ ਤੋਂ ਜ਼ਿਆਦਾ ਬਚਾਉਣੇ ਚਾਹੀਦੇ ਆ। ਅਗਰ ਆਪਾਂ ਬੀਜ ਹੀ ਨਹੀਂ ਬਚਾਵਾਂਗੇ ਤਾਂ ਆਪਣਾ ਕੁਦਰਤੀ ਖੇਤੀ ਕਰਨ ਦਾ ਕੋਈ ਮਤਲਬ ਹੀ ਨਹੀਂ ਹੈਗਾ ਜੀ। ਮੈਂ ਘਰ ਬੈਠੀਆਂ ਬੀਬੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਖਾਤਰ ਕੁਦਰਤੀ ਬਗੀਚੀਆਂ ਲਗਾਓ ਅਤੇ ਬੀਜ ਵੀ ਵੱਧ ਤੋਂ ਵੱਧ ਬਚਾਵੋ। ਅਗਰ ਆਪਾਂ ਬੀਜ ਬਚਾਵਾਂਗੇ ਅਤੇ ਕੁਦਰਤੀ ਖੇਤੀ ਵੱਲ ਜਾਵਾਂਗੇ ਤਾਂ ਆਪਾਂ ਨੂੰ ਇਸ ਚੀਜ਼ ਦਾ ਬਹੁਤ ਫਾਇਦਾ ਹੁੰਦਾ। ਇੱਕ ਤਾਂ ਆਪਾਂ ਨੂੰ ਸਬਜ਼ੀਆਂ ਮੁੱਲ ਨਹੀਂ ਲੈਣੀਆਂ ਪੈਂਦੀਆਂ ਅਤੇ ਦੂਸਰਾ ਆਪਾਂ ਨੂੰ ਸਬਜ਼ੀਆਂ ਦੇ ਟੇਸਟ ਦਾ ਵੀ ਬਹੁਤ ਫਰਕ ਪਤਾ ਲੱਗਦਾ ਹੈਗਾ ਜੀ।
ਜਿਹੜੀਆਂ ਮੁੱਲ ਦੀਆਂ ਸਬਜ਼ੀਆਂ ਨੇ, ਉਹਨਾਂ ਦਾ ਜ਼ਿਆਦਾ ਟੇਸਟ ਵਧੀਆ ਨਹੀਂ ਹੁੰਦਾ। ਅਸੀਂ ਤਾਂ ਬੀਜ ਜੀ ਆਪਣੀ ਪੈਕਿੰਗ ਨਹੀਂ ਕਰਦੇ ਜੀ, ਜਿਵੇਂ ਹੁਣ ਘਰੇ ਖੱਦਰ ਦੀਆਂ ਲੀਰਾਂ ਵਗੈਰਾ ਹੋ ਗਿਆ, ਕਾਟਨ ਦੀਆਂ ਲੀਰਾਂ ਹੋ ਗਈਆਂ, ਬਸ ਇਹਨਾਂ ਵਿੱਚ ਹੀ ਅਸੀਂ ਬੰਨ੍ਹ ਕੇ ਪੁੜੀਆਂ ਰੱਖ ਲੈਂਦੇ ਹਾਂ। ਬਸ ਆਪਸ ਵਿੱਚ ਅਸੀਂ ਵੇਚਿਆ ਤਾਂ ਨਹੀਂ ਹਜੇ ਤੱਕ ਬੀਜ। ਜਿਵੇਂ ਆਪਣੇ ਪਿੰਡ ਵਿੱਚ ਕਿਸੇ ਨੂੰ ਲੋੜ ਆ ਗਈ ਬੀਜ ਦੀ, ਪਤਾ ਚੱਲਦਾ ਕਿ ਹਰਪ੍ਰੀਤ ਕੋਲ ਬੀਜ ਆ, ਤਾਂ ਆਪਾਂ ਨੂੰ ਉਹਨਾਂ ਨੂੰ ਫ੍ਰੀ ਵਿੱਚ ਬੀਜ ਦਿੰਦੇ ਹਾਂ। ਆਪਾਂ ਨੂੰ ਬੀਜ ਵੀ ਕਿਸੇ ਨੂੰ ਦੇਣਾ ਉਹ ਬਹੁਤ ਵੱਡੀ ਦੇਣ ਆਗੀ। ਅਸੀਂ ਖੇਤੀ ਵਿਰਾਸਤ ਮਿਸ਼ਨ ਨਾਲ ਜੁੜੇ ਤੇ ਸਾਡੇ ਨਾਲ ਜਦੋਂ ਭੈਣ ਜੀ ਕਮਲਜੀਤ ਜੀ ਜੁੜੇ, ਸਾਨੂੰ ਇਹਨਾਂ ਤੋਂ ਇਹ ਪ੍ਰੇਰਿਤ ਹੋਏ ਆਂਗੇ। ਪਹਿਲਾਂ ਸਾਨੂੰ ਇਸ ਚੀਜ਼ ਬਾਰੇ ਨਹੀਂ ਸੀ ਇੰਨੀ ਜ਼ਿਆਦਾ ਨੌਲੇਜ, ਬਸ ਆਪਦਾ ਜੀ ਕਰਦਾ ਸੀ ਤਾਂ ਕਰਦੇ ਸੀ, ਨਹੀਂ ਤਾਂ ਇੰਨਾ ਜ਼ਰੂਰੀ ਨਹੀਂ ਸੀ ਸਮਝਦੇ ਵੀ ਬਸ ਹੈਗਾ ਤਾਂ ਖਾ ਲਓ, ਨਹੀਂ ਮੁੱਲ ਲੈ ਲਓ। ਜਦੋਂ ਇਸ ਚੀਜ਼ ਨਾਲ ਅਸੀਂ ਜੁੜੇ ਤਾਂ ਸਾਨੂੰ ਬਹੁਤ ਜ਼ਿਆਦਾ ਫਰਕ ਮਹਿਸੂਸ ਹੋਇਆ ਕਿ ਨਹੀਂ, ਇਹ ਸਾਡੀ ਸਿਹਤ ਤੇ ਆਪਣੇ ਬੱਚਿਆਂ ਲਈ ਬਹੁਤ ਫਾਇਦੇਮੰਦ ਹੈਗਾ। ਬਾਕੀ ਔਰਤ ਘਰੇ ਰਹਿ ਕੇ ਬਹੁਤ ਕੁਛ ਕਰ ਸਕਦੀ ਹੈਗੀ, ਇਹ ਨਹੀਂ ਹੈਗਾ ਕਿ ਔਰਤ ਆਪਣੇ ਚੁੱਲ੍ਹਾ ਹੀ ਚਲਾ ਸਕਦੀ ਹੈ, ਚੁੱਲ੍ਹੇ ਤੋਂ ਬਿਨਾਂ ਹੋਰ ਵੀ ਕੰਮ ਬਹੁਤ ਜ਼ਿਆਦਾ ਕਰ ਸਕਦੀ।
ਮੈਂ ਸੁਨੀਤਾ ਰਾਣੀ ਤੇ ਮੈਂ ਬਰਨਾਲਾ khetibarhi ਦਫ਼ਤਰ ਆਤਮਾ ਸਕੀਮ ਦੇ ਤਹਿਤ ਕੰਮ ਕਰ ਰਹੀ ਹਾਂ, ਜਿਹਦੇ ਵਿੱਚ ਅਸੀਂ ਆਤਮਾ ਸਕੀਮ ਤਹਿਤ ਐਕਸਟੈਂਸ਼ਨ ਵਰਕ 'ਤੇ ਖਾਸ ਜ਼ੋਰ ਦਿੰਦੇ ਹਾਂ ਕਿ ਖੇਤੀ ਦੇ ਨਾਲ ਨਾਲ ਕਿਵੇਂ ਅਸੀਂ ਸਹਾਇਕ ਧੰਦੇ ਵੀ ਕਰਨੇ ਆ ਤੇ ਖੇਤੀ ਦੇ ਵਿੱਚ ਅਸੀਂ ਕਿਸ ਤਰੀਕੇ ਨਾਲ ਨਿਖਾਰ ਲੈ ਕੇ ਆਉਣਾ। ਤਾਂ ਜਿਵੇਂ ਕਿ ਅਸੀਂ ਬਰਨਾਲਾ ਦੇ ਪਿੰਡ ਭੋਤਨਾ ਦੇ ਵਿੱਚ ਸਾਡੀਆਂ ਕਿਸਾਨ ਬੀਬੀਆਂ ਮੈਡਮ ਕਮਲਜੀਤ ਕੌਰ, ਸਰਬਜੀਤ ਕੌਰ ਤੇ ਹੋਰ ਬਹੁਤ ਸਾਰੀਆਂ ਬੀਬੀਆਂ ਜਿਹੜੀਆਂ organic farming, organic kitchen farming ਦੇ ਵੱਲ ਵੱਧ ਰਹੀਆਂ ਨੇ ਔਰ ਬੜਾ ਅੱਛਾ ਉਪਰਾਲਾ ਇਹਨਾਂ ਦਾ। 2011 ਤੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਔਰ ਇਸ ਟਾਈਮ ਲਗਭਗ 2000 ਲੇਡੀਜ਼ ਨੂੰ ਇਹਨਾਂ ਨੇ ਆਪਣੇ ਨਾਲ ਜੋੜਿਆ ਤੇ ਬੜਾ ਅੱਛਾ ਕੰਮ ਕਰ ਰਹੀਆਂ ਨੇ, ਜਿਹੜੀਆਂ ਇਹਨਾਂ ਨੇ ਖੁਦ ਵੀ ਜ਼ਹਿਰ ਮੁਕਤ ਖਾਣਾ ਖਾਂਦੀਆਂ ਨੇ ਤੇ ਆਪਣੇ ਪਰਿਵਾਰ ਨੂੰ ਵੀ ਜ਼ਹਿਰ ਮੁਕਤ ਤੇ ਦੂਸਰੇ ਪਿੰਡਾਂ ਦੇ ਲੋਕਾਂ ਨੂੰ ਤੇ ਸਮਾਜ ਨੂੰ ਜ਼ਹਿਰ ਮੁਕਤ ਭੋਜਨ ਦੇ ਰਹੀਆਂ ਨੇ। ਤਾਂ ਮੇਰੀ ਸਾਰਿਆਂ ਨੂੰ ਇਹ ਅਪੀਲ ਹੈ ਕਿ ਜਿਹੜੀਆਂ ਬੀਬੀਆਂ ਆਪਣੇ ਘਰ ਬੈਠੀਆਂ ਹੋਈਆਂ ਨੇ, ਜਿਹੜੀਆਂ ਸੋਚਦੀਆਂ ਨੇ ਕਿ ਸਾਡੇ ਕੋਲ ਕਰਨ ਨੂੰ ਕੁਛ ਨਹੀਂ ਹੈ, ਸਾਡੇ ਕੋਲੇ ਜਗ੍ਹਾ ਵੀ ਨਹੀਂ ਹੈਗੀ, ਉਹ ਇਹਨਾਂ ਬੀਬੀਆਂ ਤੋਂ ਸੇਧ ਲੈ ਕੇ ਆਪਣੀਆਂ ਛੱਤਾਂ 'ਤੇ, ਜਿਵੇਂ ਕਿ ਮੈਡਮ ਕਮਲਜੀਤ ਕੌਰ ਦੱਸਦੇ ਨੇ ਕਿ ਬੋਤਲਾਂ ਦੇ ਵਿੱਚ ਵੇਸਟ ਮਟੀਰੀਅਲ ਜਿਹੜਾ ਸਾਡੇ ਘਰ ਪਿਆ ਹੋਇਆ, ਬਕੇਟਸ ਆਉਂਦੀਆਂ ਨੇ, ਬਾਲਟੀਆਂ ਸਾਡੇ ਘਰ ਪਈਆਂ ਹੋਈਆਂ ਨੇ ਫਾਲਤੂ, ਸਾਡੇ ਬਰਤਨ ਟੁੱਟ ਜਾਂਦੇ ਨੇ, ਸਾਡੇ ਘੜੇ ਟੁੱਟ ਜਾਂਦੇ ਨੇ, ਅਸੀਂ ਉਹਨਾਂ ਨੂੰ ਸਿੱਟ ਦਿੰਦੇ ਹਾਂ, ਉਹਦੇ ਵਿੱਚ ਵੀ ਅਸੀਂ ਆਪਣਾ ਉਹ ਸਬਜ਼ੀਆਂ ਲਗਾ ਸਕਦੇ ਹਾਂ। ਧਨੀਆ, ਮੇਥੀ, ਗੋਭੀ, ਜੋ ਵੀ ਚੀਜ਼ਾਂ ਹੈਗੀਆਂ, ਸੁੱਕੀਆਂ ਸਬਜ਼ੀਆਂ ਜਿਹੜੀਆਂ ਅਸੀਂ ਸਬਜ਼ੀਆਂ ਤਿਆਰ ਹੋ ਜਾਂਦੀਆਂ, ਉਸ ਤੋਂ ਬਾਅਦ ਸਾਨੂੰ ਇਹ ਲੱਗਦਾ ਕਿ ਸਾਡੀ ਤਾਂ ਜੀ ਸਬਜ਼ੀ ਬਹੁਤ ਪਈ ਹੈ, ਅਸੀਂ ਇਹਦਾ ਕੀ ਕਰਨਾ। ਉਸ ਦਾ ਹੱਲ ਇਹ ਹੁੰਦਾ ਕਿ ਅਸੀਂ ਉਹਨੂੰ ਵੈਲਿਊ ਐਡੀਸ਼ਨ ਕਰਵਾਉਣਾ। ਵੈਲਿਊ ਐਡੀਸ਼ਨ ਅਸੀਂ ਅੱਜ ਕੱਲ੍ਹ ਹੁਣ ਸਾਡੇ ਸਾਰੀ ਲਾਈਫ ਹੈ ਜਿਹੜੀ ਸਭ ਦੀ ਬਿਜ਼ੀ ਹੋ ਗਈ ਆ, ਸਾਨੂੰ ਇਹ ਹੁੰਦਾ ਕਿ ਅਸੀਂ ਮਟਰ ਹੈ ਜਿਹੜੇ ਸਾਨੂੰ ਕੱਢੇ ਕਢਾਏ ਮਿਲ ਜਾਣ, ਦਾਲਾਂ ਸਾਨੂੰ ਸਾਫ਼ ਸੁਥਰੀਆਂ ਮਿਲ ਜਾਣ, ਜਾਂ ਹੋਰ ਚੀਜ਼ਾਂ ਨੇ ਜਿਵੇਂ ਗੋਭੀਆਂ ਨੇ, ਸਬਜ਼ੀ ਹੋਰ ਚੀਜ਼ ਹੈ, ਮਟਰ ਹੈ, ਗਾਜਰ ਹੈ, ਸਾਨੂੰ ਕੱਟੀ ਕਟਾਈ ਮਿਲ ਜੇ ਅਤੇ ਅਸੀਂ ਉਹਨੂੰ ਬਸ ਸਿਰਫ ਰੈਡੀ ਟੂ ਈਟ ਵਾਲਾ ਕੰਮ ਕਰੀਏ ਕਿ ਅਸੀਂ ਉਹਨੂੰ ਖੋਲੀਏ, ਸਬਜ਼ੀ ਬਣਾਈਏ ਅਤੇ ਕੰਮ ਸਾਡਾ ਸੌਖਾ ਹੋ ਜੇ ਅਤੇ ਸਾਡਾ ਟਾਈਮ ਬਚ ਜੇ। ਇਹ ਸਾਰਾ ਕੰਮ ਜਿਹੜਾ ਹੈਗਾ ਤੁਸੀਂ ਆਰਾਮ ਨਾਲ ਘਰ ਬੈਠੇ ਕਰ ਸਕਦੇ ਹੋ ਅਤੇ ਵਧੀਆ ਆਪਣੇ ਘਰ ਦੀ ਵੀ ਸੇਵਿੰਗ ਕਰ ਸਕਦੇ ਹੋ ਅਤੇ ਇਸ ਤੋਂ ਵਧੀਆ ਇਨਕਮ ਵੀ ਲੈ ਸਕਦੇ ਹੋ। ਇਹਦੇ ਲਈ ਅਸੀਂ ਟ੍ਰੇਨਿੰਗਸ ਵੀ ਦਿੰਦੇ ਹਾਂ। ਆਤਮਾ ਸਕੀਮ ਤਹਿਤ ਤੁਸੀਂ ਕਿਸੇ ਵੀ ਸਮੇਂ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਇਸ ਬਾਰੇ ਟ੍ਰੇਨਿੰਗ ਲੈ ਸਕਦੇ ਹੋ। ਬਰਨਾਲੇ ਜ਼ਿਲ੍ਹੇ ਵਿੱਚ ਅਸੀਂ ਟ੍ਰੇਨਿੰਗ ਦਿੰਦੇ ਹਾਂ। ਆਤਮਾ ਸਕੀਮ ਤਹਿਤ ਤੁਸੀਂ ਕਦੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਬਲਾਕ ਸ਼ਹਿਨਾ, ਮਹਿਲ ਕਲਾਂ ਜਾਂ ਬਰਨਾਲਾ ਬਲਾਕ, ਨਹੀਂ ਤਾਂ ਮੁੱਖ ਖੇਤੀਬਾੜੀ ਦਫ਼ਤਰ ਦੇ ਵਿੱਚ ਅਸੀਂ ਬੈਠੇ ਹੁੰਦੇ ਹਾਂ। ਤੁਸੀਂ ਸਾਨੂੰ ਕਦੇ ਵੀ ਸੰਪਰਕ ਕਰੋ, ਸਾਨੂੰ ਦੱਸੋ ਕਿ ਅਸੀਂ ਆਹ ਚੀਜ਼ ਦੀ ਟ੍ਰੇਨਿੰਗ ਲੈਣੀ ਹੈ, ਅਸੀਂ ਵੈਲਿਊ ਐਡੀਸ਼ਨ ਬਾਰੇ ਲੈਣਾ ਹੈ ਜਾਂ ਔਰਗੈਨਿਕ ਫਾਰਮਿੰਗ ਬਾਰੇ ਲੈਣੀ ਹੈ, ਅਸੀਂ ਇਸ ਚੀਜ਼ ਬਾਰੇ ਤੁਹਾਨੂੰ ਟ੍ਰੇਨਿੰਗ ਦੇਵਾਂਗੇ। ਅਤੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਬੀਬੀਆਂ, ਵੱਧ ਤੋਂ ਵੱਧ ਕਿਸਾਨ ਵੀਰ ਔਰਗੈਨਿਕ ਫਾਰਮਿੰਗ ਵੱਲ ਆਉਣ, ਆਪਣੇ ਨੂੰ, ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਵੱਡੇ ਬਜ਼ੁਰਗਾਂ ਨੂੰ ਅਤੇ ਸਮਾਜ ਨੂੰ ਜ਼ਹਿਰ ਮੁਕਤ ਦਾ ਇੱਕ ਸੰਦੇਸ਼ ਦੇਈਏ ਅਤੇ ਉਹਨਾਂ ਨੂੰ ਜ਼ਹਿਰ ਮੁਕਤ ਕਰ ਉਹਨਾਂ ਨੂੰ ਸਿਹਤਮੰਦ ਬਣਾਈਏ।
ਘਰ ਦੇ ਰੋਜ਼ਮੱਰਾ ਦੇ ਕੰਮਕਾਜ ਦੇ ਨਾਲ-ਨਾਲ ਖੇਤੀਬਾੜੀ, ਡੇਅਰੀ ਅਤੇ ਹੋਰ ਖੇਤੀ ਸਹਾਇਕ ਕਿੱਤਿਆਂ ਨੂੰ ਕਰਕੇ ਔਰਤਾਂ ਵਧੇਰੇ ਆਮਦਨ ਪ੍ਰਾਪਤ ਕਰ ਰਹੀਆਂ ਹਨ। ਕੁਝ ਪੜ੍ਹੀਆਂ ਲਿਖੀਆਂ ਔਰਤਾਂ ਖੇਤੀਬਾੜੀ ਵਿੱਚ ਜਿਣਸਾਂ ਦੀ ਵਧੀਆ ਮੰਡੀਕਾਰੀ ਲਈ ਵਿਸ਼ੇਸ਼ ਉਪਰਾਲੇ ਕਰਦੀਆਂ ਹਨ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਅਤੇ ਹੋਰ ਕਈ ਵਿਭਾਗ ਔਰਤਾਂ ਨੂੰ ਸਿਖਲਾਈ ਦਿੰਦੇ ਹਨ।
ਇਸ ਤੋਂ ਬਿਨਾਂ ਜਿਹੜੇ ਜਿੰਨੇ ਵੀ ਇਕਵਿਪਮੈਂਟਸ ਨੇ, ਫਾਰਮ ਦੇ ਇਕਵਿਪਮੈਂਟਸ ਨੇ, ਉਹਨਾਂ ਨੂੰ ਜ਼ਿਆਦਾਤਰ ਮਤਲਬ ਵੂਮਨ ਓਰੀਐਂਟਡ ਬਣਾਇਆ ਨਹੀਂ ਜਾਂਦਾ, ਔਰਤਾਂ ਨੂੰ ਸਾਹਮਣੇ ਰੱਖ ਕੇ ਉਹ ਬਣਾਇਆ ਨਹੀਂ ਜਾਂਦੇ। ਉਹ ਇਕਵਿਪਮੈਂਟਸ ਕੁਛ ਟਰੈਕਟਰ ਨੇ, ਕੰਬਾਈਨ ਨੇ, ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਮੇਲ ਓਰੀਐਂਟਡ ਹੁੰਦੇ ਨੇ, ਜ਼ਿਆਦਾਤਰ ਉਹਨਾਂ ਨੂੰ ਮਰਦ ਹੀ ਚਲਾਉਂਦੇ ਨੇ। ਅਤੇ ਇੱਥੇ ਕਿਤੇ ਨਾ ਕਿਤੇ ਔਰਤਾਂ ਦੇ ਲਈ ਇਹ ਸਾਰੀਆਂ ਚੀਜ਼ਾਂ ਚੈਲੰਜ ਨੇ, ਚੁਣੌਤੀਆਂ ਨੇ, ਜਿਹੜੀਆਂ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪ੍ਰੋਬਲਮਸ ਕ੍ਰੀਏਟ ਕਰਦੀਆਂ ਨੇ ਆਪਣੇ ਖੇਤੀਬਾੜੀ ਦੇ ਵਿੱਚ ਆਉਣ ਦੀ। ਹੁਣ ਇਹਨਾਂ ਸਾਰਿਆਂ ਦਾ ਇੱਕ ਸੋਲਿਊਸ਼ਨ ਤਾਂ ਮੈਂ ਇਹੀ ਕਹੂੰਗੀ ਕਿ ਸਭ ਤੋਂ ਪਹਿਲਾਂ ਤਾਂ ਔਰਤਾਂ ਦਾ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ। ਜਿੰਨੀਆਂ ਔਰਤਾਂ ਪੜ੍ਹੀਆਂ ਲਿਖੀਆਂ ਹੋਣਗੀਆਂ, ਓਨੀਆਂ ਹੀ ਉਹ ਅਵੇਅਰ ਹੋਣਗੀਆਂ ਆਪਣੇ ਰੋਲਸ ਦੇ ਲਈ, ਆਪਣੇ ਲਾਜ਼ ਦੇ ਲਈ। ਜਿਵੇਂ ਅਗਰ ਉਹ ਕਿਸੇ ਜਗ੍ਹਾ 'ਤੇ ਆਪਣਾ ਡਿਸੀਜ਼ਨ ਮੇਕਿੰਗ ਦੇਣਗੀਆਂ ਤਾਂ ਉਹ ਤਾਂ ਹੀ ਦੇਣਗੀਆਂ ਜੇ ਉਹ ਖੁਦ ਪੜ੍ਹੀਆਂ ਲਿਖੀਆਂ ਹੋਣਗੀਆਂ। ਜੇ ਖੁਦ ਉਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਦੀਆਂ ਨੇ ਤਾਂ ਹੀ ਉਹ ਉਸ ਚੀਜ਼ ਦੇ ਵਿੱਚ ਉਹ ਆਪਣਾ ਡਿਸੀਜ਼ਨ ਮੇਕਿੰਗ ਕਰ ਸਕਦੀਆਂ ਨੇ। ਜਿਵੇਂ ਕਿਸਾਨਾਂ ਦੇ ਲਈ ਅਲੱਗ-ਅਲੱਗ ਖੇਤੀ ਦੀਆਂ ਉਹਦੀ ਬਿਜਾਈ ਦੀ ਜਾਂ ਫਿਰ ਖੇਤੀਬਾੜੀ ਦੀਆਂ ਸਿਖਲਾਈਆਂ ਲੱਗਦੀਆਂ ਨੇ, ਉਸੇ ਤਰ੍ਹਾਂ ਔਰਤਾਂ ਦੇ ਲਈ ਵੀ ਇਹ ਸਿਖਲਾਈ ਕੋਰਸ ਖਾਸ ਤੌਰ 'ਤੇ ਹੋਣੇ ਚਾਹੀਦੇ ਨੇ, ਕਿਉਂਕਿ ਉਹਨਾਂ ਨੂੰ ਤਾਂ ਹੀ ਤਕਨੀਕੀ ਜਿਹੜੀ ਜਾਣਕਾਰੀ ਹੈ, ਟੈਕਨੀਕਲ ਸਕਿੱਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਤਾਂ ਹੀ ਆਊਗੀ ਜੇਕਰ ਉਹ ਉਹਨਾਂ ਐਗਰੀਕਲਚਰ ਦੀ ਜਿਹੜੀ ਆਪਣੀ ਖੇਤੀਬਾੜੀ ਆ, ਉਹਨਾਂ ਨੂੰ ਚੰਗੀ ਤਰ੍ਹਾਂ ਤਕਨੀਕੀ ਸਿਖਲਾਈ ਲੈ ਕੇ ਹੀ ਉਹ ਸਿੱਖ ਸਕਣਗੀਆਂ। ਅਤੇ ਉਸ ਤੋਂ ਬਾਅਦ ਹੈਗਾ ਕਿ ਬਹੁਤ ਸਾਰੇ ਸਕੀਮਾਂ ਨੇ ਜਿਨ੍ਹਾਂ ਦੇ ਵਿੱਚ ਔਰਤਾਂ ਨੂੰ ਭਾਗੀਦਾਰ ਬਣਾਇਆ ਹੋਇਆ ਵੀ ਹਾਂਜੀ ਇਹ ਖੇਤੀਬਾੜੀ ਨਾਲ ਸੰਬੰਧਿਤ ਸਕੀਮਾਂ ਨੇ ਜਿਨ੍ਹਾਂ ਦਾ ਫਾਇਦਾ ਬੈਨੀਫਿਸ਼ਰੀਜ਼ ਜਿਹੜੀਆਂ ਨੇ ਉਹ ਲੇਡੀਜ਼ ਨੇ, ਉਹ ਵੱਧ ਤੋਂ ਵੱਧ ਲੈ ਸਕਦੀਆਂ ਨੇ। ਪਰ ਉਹ ਤਾਂ ਹੀ ਲੈ ਸਕਦੀਆਂ ਨੇ ਜੇ ਉਹਨਾਂ ਸਕੀਮਾਂ ਦੇ ਬਾਰੇ ਉਹ ਅਵੇਅਰ ਹੋਣਗੀਆਂ। ਜੇਕਰ ਉਹਨਾਂ ਨੂੰ ਉਹਨਾਂ ਦੇ ਬਾਰੇ ਜਾਣਕਾਰੀ ਹੀ ਨਾ ਹੋਈ ਤਾਂ ਉਹ ਕਿੱਥੋਂ ਸਕੀਮਾਂ ਦੀ ਇਨਫੋਰਮੇਸ਼ਨ ਲੈ ਸਕਣਗੀਆਂ? ਇਸ ਕਰਕੇ ਔਰਤਾਂ ਦਾ ਰੋਲ ਹੈ ਜਿਹੜਾ ਉਹ ਖੇਤੀਬਾੜੀ ਦੇ ਵਿੱਚ ਬਹੁਤ ਹੀ ਅਹਿਮ ਹੈ, ਕਿਉਂਕਿ ਜਿਵੇਂ ਸਾਡਾ ਪੰਜਾਬ ਹੈ ਜਾਂ ਭਾਰਤ ਹੈ, ਉਹ ਖੇਤੀ ਪ੍ਰਧਾਨ ਸੂਬਾ ਹੈ ਸਾਡਾ ਪੰਜਾਬ, ਅਤੇ ਇਹ ਬਿਨਾਂ ਔਰਤਾਂ ਤੋਂ ਕਿਸੇ ਵੀ ਘਰ ਦੇ ਵਿੱਚ ਜਿਹੜਾ ਵਾ ਆਪਾਂ ਕਹਿ ਲਈਏ ਕਿ ਗੁਜ਼ਾਰਾ ਹੀ ਨਹੀਂ ਹੈ ਕਿ ਉਹਨਾਂ ਦੀ ਇਨਵੋਲਵਮੈਂਟ ਤੋਂ ਬਿਨਾਂ, ਉਹਨਾਂ ਦੀ ਭਾਗੀਦਾਰੀ ਤੋਂ ਬਿਨਾਂ ਕੋਈ ਆਪਾਂ ਕੋਈ ਵੀ ਜਿਹੜਾ ਕੰਮ ਹੈ ਜਿਹੜਾ ਉਹ ਕਰ ਸਕੀਏ। ਖੇਤੀਬਾੜੀ ਤੋਂ ਬਿਨਾਂ ਜਿਵੇਂ ਹੁਣ ਡੇਅਰੀ ਦਾ ਕੰਮ ਹੈ, ਉਹ ਵੀ ਜ਼ਿਆਦਾਤਰ ਔਰਤਾਂ ਹੀ ਘਰਾਂ ਦੇ ਵਿੱਚ ਸਾਂਭਦੀਆਂ ਨੇ। ਇਸ ਤੋਂ ਬਿਨਾਂ ਜਿਵੇਂ ਹੋਰ ਕਈ ਕੰਮ ਨੇ, ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਇੱਕ ਫੈਮਿਲੀ ਓਰੀਐਂਟਡ ਹੈਗੀ ਹੈ, ਮਸ਼ਰੂਮ ਖੁੰਬਾਂ ਦੀ ਕਾਸ਼ਤ ਦਾ ਜਿਹੜਾ ਕੰਮ ਹੈ ਉਹ ਵੀ ਜ਼ਿਆਦਾਤਰ ਔਰਤਾਂ ਦੁਆਰਾ ਹੀ ਕੀਤਾ ਜਾਂਦਾ ਹੈ। ਫੋਰੈਸਟਰੀ ਦਾ ਕੰਮ, ਜਿਹੜੇ ਇਲਾਕਿਆਂ ਦੇ ਵਿੱਚ ਜੰਗਲਾਤ ਦਾ ਕੰਮ ਹੈ ਜਿਹੜਾ ਉਹ ਹੁੰਦਾ, ਜੰਗਲਾਤ ਇੱਕ ਤੁਹਾਡੀ ਅਰਨਿੰਗ ਦੀ ਹੈਗੀ ਹੈ ਇਨਕਮ, ਉਹਦੇ ਥਰੂ ਵੀ ਕਾਫੀ ਇਨਕਮ ਆਉਂਦੀ ਹੈ, ਅਤੇ ਉਹ ਜਿਹੜਾ ਕੰਮ ਹੈ ਉਹ ਵੀ ਔਰਤਾਂ ਦੇ ਦੁਆਰਾ ਹੀ ਕੀਤਾ ਜਾਂਦਾ। ਮਤਲਬ ਇਹ ਬਹੁਤ ਸਾਰੇ ਛੋਟੇ ਛੋਟੇ ਕੰਮ ਨੇ ਖੇਤੀਬਾੜੀ ਦੇ ਨਾਲ ਨਾਲ ਜਿਹੜੇ ਇਹਦੇ ਨਾਲ ਦੇ ਅਦਾਰਿਆਂ ਦੇ, ਜਿਹੜੇ ਕਿ ਤੁਸੀਂ ਜਿਨ੍ਹਾਂ ਦੇ ਵਿੱਚ ਔਰਤਾਂ ਦੀ ਭਾਗੀਦਾਰੀ ਤੁਸੀਂ ਆਮ ਦੇਖਦੇ ਹੋਵੋਗੇ। ਬਟ ਹੁਣ ਮੇਰਾ ਇਹੀ ਸਾਰਿਆਂ ਨੂੰ ਇੱਕ ਗੁਜ਼ਾਰਿਸ਼ ਹੈ ਕਿ ਆਪਾਂ ਔਰਤਾਂ ਦੀ ਇਸ ਭਾਗੀਦਾਰੀ ਨੂੰ, ਉਸ ਚੀਜ਼ ਨੂੰ ਮਤਲਬ ਤਵੱਜੋ ਦਈਏ, ਉਹਨੂੰ ਇੰਪੋਰਟੈਂਸ ਨੂੰ ਉਹਦੀ ਨੂੰ ਸਮਝੀਏ, ਕਿਉਂਕਿ ਔਰਤਾਂ ਦਾ ਰੋਲ ਵੀ ਖੇਤੀਬਾੜੀ ਦੇ ਵਿੱਚ ਓਨਾ ਹੀ ਹੈ ਜਿੰਨਾ ਕਿ ਇੱਕ ਮੇਲ ਦਾ ਵਾ, ਕਿਉਂਕਿ ਕਿਸਾਨ ਹੈ ਜਿਹੜਾ ਉਹ ਕੋਈ ਜੈਂਡਰ ਬਾਇਸ ਨਹੀਂ ਹੈ। ਜਿਹੜਾ ਕਿਸਾਨ ਹੈ ਉਹ ਔਰਤ ਵੀ ਹੋ ਸਕਦੀ ਹੈ ਅਤੇ ਕਿਸਾਨ ਹੈ ਜਿਹੜਾ ਉਹ ਇੱਕ ਮਰਦ ਵੀ ਹੋ ਸਕਦਾ।
ਮੇਰਾ ਨਾਮ ਕਮਲਜੀਤ ਕੌਰ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ। ਮੈਂ 2011 ਤੋਂ ਆਰਗੈਨਿਕ ਕਿਚਨ ਗਾਰਡਨ ਦੇ ਕੰਮ ਕਰਦੀ ਹਾਂ। ਮੇਰਾ ਕਿਚਨ ਗਾਰਡਨ ਦੇ ਕੰਮ ਕਰਨ ਦਾ ਮਕਸਦ ਇਹ ਹੈਗਾ ਵੀ ਜਿਵੇਂ ਆਪਾਂ ਸਬਜ਼ੀਆਂ ਲੈਂਦੇ ਹੈਗੇ ਬਾਜ਼ਾਰ ਤੋਂ, ਵੀ ਬਹੁਤ ਉਹ ਜ਼ਹਿਰੀਲੀ ਜਿਹੜੀ ਸਬਜ਼ੀ ਹੁੰਦੀ ਹੈਗੀ ਆ। ਇਹ ਕਰਕੇ ਮੈਂ ਇੱਕ ਖੇਤੀ ਵਿਰਾਸਤ ਮਿਸ਼ਨ ਤੋਂ ਇਹ ਲੈ ਕੇ ਪ੍ਰੇਰਨਾ ਮੈਂ ਕੰਮ ਸ਼ੁਰੂ ਕੀਤਾ ਸੀਗਾ ਵੀ ਜਿਸ ਤਰ੍ਹਾਂ ਉਹ ਕਹਿ ਰਹੇ ਸੀ ਕਿ ਇੱਕ ਮਾਤਾ ਹੈਗੀ, ਉਹ ਕੁਮਾਤਾ ਬਣ ਰਹੀ ਹੈਗੀ ਆ, ਵੀ ਕਿਉਂਕਿ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਬੱਚੇ ਨੂੰ ਜ਼ਹਿਰ ਖਿਲਾਉਂਦੇ ਹੈਗੇ ਆ। ਇਹ ਚੀਜ਼ ਤੇ ਸਾਨੂੰ ਵੀ ਬਹੁਤ ਲੱਗਿਆ ਹੈਗਾ ਕਿ ਵੀ ਜਿਹੜਾ ਆਪਾਂ ਆਪਣੇ ਬੱਚਿਆਂ ਨੂੰ ਦੇ ਰਹੇ ਹਾਂ, ਖਾਣਾ ਦੇ ਰਹੇ ਹਾਂ ਰਸੋਈ ਦੇ ਵਿੱਚ ਜ਼ਹਿਰੀਲਾ ਖਾਣਾ ਹੈਗਾ, ਇਹਦੇ ਵਿੱਚ ਆਪਣੀ ਕਿਹੜੀ ਹੈਗੀ ਮਾਵਾਂ ਦੀ ਵੀ ਕੋਈ ਜ਼ਿੰਮੇਵਾਰੀ ਜਿਹੜੀ ਹੈਗੀ ਬਣਦੀ ਹੈਗੀ ਆ। ਫਿਰ ਇਸ ਤੋਂ ਬਾਅਦ ਮੈਂ ਖੁਦ ਇਹ ਕੰਮ ਕਰਨਾ ਸ਼ੁਰੂ ਕੀਤਾ। ਮੈਂ ਘਰ ਦੇ ਵਿੱਚ ਆਪਣੀ ਕਿਚਨ ਗਾਰਡਨ ਛੋਟੀ ਥਾਂ ਦੇ ਵਿੱਚ ਲਗਵਾਈ ਸਾਨੂੰ ਉਹ ਸਬਜ਼ੀ ਦਾ ਵੀ ਪਤਾ ਲੱਗਾ, ਟੇਸਟ ਦਾ ਵੀ ਪਤਾ ਲੱਗਿਆ ਕਿ ਬਾਜ਼ਾਰ ਤੇ ਘਰ ਦੀ ਨਾਲ ਸਬਜ਼ੀ ਨਾਲ ਕੀ ਫਰਕ ਹੈਗਾ। ਉਸ ਤੋਂ ਬਾਅਦ ਮੈਂ ਘਰ ਘਰ ਜਾ ਕੇ ਕੰਮ ਕਰਨਾ ਹੀ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਮੈਂ ਜਿਹੜੇ ਲਾਗਲੇ ਪਿੰਡ ਸੀ, ਚੁੰਗਾ, ਮੱਲੀਆਂ, ਬਖਤਗੜ੍ਹ, ਉੱਥੇ ਘਰ ਘਰ ਜਾ ਕੇ ਮੈਂ ਇਹ ਕੰਮ ਸ਼ੁਰੂ ਕੀਤਾ। ਉਸ ਤੋਂ ਕੀ ਹੈ ਕਿ ਉਦੋਂ ਤਾਂ ਮੇਰੇ ਜਿਹੜੇ ਲੋਕ ਹੈਗੇ ਕੋਈ ਗੱਲ ਸੁਣਨ ਵਾਸਤੇ ਕੋਈ ਤਿਆਰ ਵੀ ਨਹੀਂ ਸੀ। ਬਹੁਤ ਵੱਡੀ ਇੱਕ ਮੇਰੇ ਅੱਗੇ ਸਮੱਸਿਆ ਸੀ, ਕਿਉਂਕਿ ਜਿਹੜੀ ਸਮੱਸਿਆ ਸੀ ਸਾਡੇ ਘਰ ਤੋਂ ਵੀ ਸ਼ੁਰੂ ਹੁੰਦੀ ਸੀ। ਇਹ ਘਰਦਿਆਂ ਨੂੰ ਇਹ ਪਸੰਦ ਨਹੀਂ ਸੀਗਾ ਕਿ ਮੈਂ ਬਾਹਰ ਜਾ ਕੇ ਕੰਮ ਕਰਾਂ, ਵੀ ਘਰ ਘਰ ਜਾਣਾ ਕਿ ਲੋਕ ਕੀ ਕਹਿਣਗੇ। ਤੇ ਲੋਕ ਵੀ ਅੱਗੋਂ ਕਹਿੰਦੇ ਸੀਗੇ ਕਿ ਵੀ ਤੂੰ ਇਹ ਕਿਵੇਂ ਬਿਨਾਂ ਜ਼ਹਿਰ ਤੋਂ ਕਿਵੇਂ ਸਬਜ਼ੀ ਹੋ ਸਕਦੀ ਹੈ। ਫਿਰ ਮੈਂ ਕੁਝ 4-5 ਕੁ ਜਿਹੜੇ ਹੈਗੇ ਸੀ ਘਰ ਚੁਣੇ ਚੁੰਗਾਂ ਦੇ ਵਿੱਚ, ਤੇ ਪੜ੍ਹੇ ਲਿਖੇ ਬੱਚਿਆਂ ਨੂੰ ਅੱਗੇ ਕੀਤਾ ਤੇ ਉਹਨਾਂ ਨੂੰ ਇਹ ਦੱਸਿਆ ਵੀ ਜਿਹੜੀ ਆਪਾਂ ਸਬਜ਼ੀ ਖਾਂਦੇ ਹੈਗੇ ਆ, ਵੀ ਆਪਾਂ ਪੜ੍ਹਾਈ ਵੀ ਕਰਨਾ ਚਾਹੁੰਦੇ, ਸਭ ਚਾਹੁੰਦੇ ਹੈਗੇ ਆ, ਵੀ ਇਸ ਤਰ੍ਹਾਂ ਜੇ ਆਪਣੀ ਸਿਹਤ ਹੀ ਨਹੀਂ ਠੀਕ ਰਹੇਗੀ ਤੇ ਅੱਗੇ ਆਪਾਂ ਤਰੱਕੀ ਕੀ ਕਰਾਂਗੇ। ਤੇ ਇਸ ਕਰਕੇ ਚਾਰ ਪੰਜ ਜਿਹੜੇ ਬੀਬੀਆਂ ਨੇ ਕਿਚਨ ਗਾਰਡਨ ਲਾਉਣਾ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਸਬਜ਼ੀ ਲਾਈ ਆਪਣੇ ਘਰ ਦੇ ਵਿੱਚ, ਫਿਰ ਉਹਨਾਂ ਨੇ ਆਪਣੇ ਆਸ ਗੁਆਂਢ ਨੂੰ ਦਿੱਤੀਆਂ ਤੇ ਉਹਨਾਂ ਨੂੰ ਵੀ ਪਤਾ ਲੱਗਿਆ ਕਿ ਘਰ ਦੀ ਤੇ ਬਾਹਰ ਦੀ ਸਬਜ਼ੀ ਵਿੱਚ ਕੀ ਫਰਕ ਹੁੰਦਾ ਹੈਗਾ। ਤੇ ਹੁਣ ਇਸ ਵਕਤ ਮੈਂ 20 ਪਿੰਡਾਂ ਦੇ ਵਿੱਚ ਕੰਮ ਕਰਦੀ ਹੈਗੀ ਆ। ਤੇ ਇਸ ਤੋਂ ਬਾਅਦ ਅਸੀਂ ਆਤਮਾ ਵਿਭਾਗ ਦੇ ਸਕੀਮ ਦੇ ਵਿੱਚ ਵੀ ਬਹੁਤ ਸਾਨੂੰ ਜਿਹੜੀ ਸਹੂਲਤਾਂ ਮਿਲ ਜਾਂਦੀਆਂ ਹਨ, ਜਿਵੇਂ ਅਸੀਂ ਘਰ ਘਰ ਜਾਂਦੇ ਹਾਂ, ਪਿੰਡਾਂ ਦੇ ਵਿੱਚ ਬੀਬੀਆਂ ਨੂੰ ਟ੍ਰੇਨਿੰਗਾਂ ਵਗੈਰਾ ਦਿੱਤੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਅਸੀਂ ਖੇਤੀ ਵਿਰਾਸਤ ਮਿਲ ਵੱਲੋਂ ਅਸੀਂ ਇੱਕ ਹੋਰ ਇਹ ਕਰਨਾ ਹੈਗਾ, ਜਿਵੇਂ ਕਿ ਮਿਲਟ ਤੇ ਅਸੀਂ ਮਿਲਟ ਤੇ ਵੀ ਬੀਬੀਆਂ ਨੂੰ ਇਹ ਪ੍ਰਚਾਰ ਕਰ ਰਹੇ ਹਾਂ, ਜਿੱਥੇ ਅਸੀਂ ਔਰਗੈਨਿਕ ਸਬਜ਼ੀ ਖਾਂਦੇ ਹਾਂ, ਵੀ ਆਪਣੀ ਸਿਹਤ ਬਣਾਉਣੀ ਹੈਗੀ ਆ, ਕਿਉਂਕਿ ਇਕੱਲੀ ਸਬਜ਼ੀ ਖਾਣ ਨਾਲ ਤਾਂ ਆਪਣੀ ਸਿਹਤਾਂ ਨਹੀਂ ਠੀਕ ਹੋਣਗੀਆਂ, ਨਾ ਕਿ ਆਪਣੇ ਕੋਈ ਬਿਮਾਰੀਆਂ ਹਟਣਗੀਆਂ। ਇਹਦੇ ਲਈ ਆਪਾਂ ਨੂੰ ਹਰ ਚੀਜ਼ ਜਿਹੜੀ ਹੈਗੀ ਆ ਔਰਗੈਨਿਕ ਸ਼ੁੱਧ ਚਾਹੀਦੀ ਹੈਗੀ ਆ। ਜਿਵੇਂ ਮਿਲਟ ਦੇ ਹੁੰਦੇ ਆ ਆਪਣੇ ਬਹੁਤ ਜਣਾ ਲੋਕ ਜਿਹੜਾ ਯੂਜ਼ ਕਰਦੇ ਹੈਗੇ ਨੇ, ਵੀ ਬਹੁਤ ਆਪਣੇ ਉਹਨਾਂ ਤੋਂ ਬਿਮਾਰੀਆਂ, ਕਈ ਲੋਕ ਕਹਿੰਦੇ ਸਾਨੂੰ ਕੋਧਰਾ ਖਾ ਕੇ ਜਿਵੇਂ ਸ਼ੂਗਰ ਦੀ ਬਿਮਾਰੀ ਠੀਕ ਹੋਈ ਆ, ਕੰਗਣੀ, ਕੋਧਰਾ, ਇਹ ਚੀਜ਼ਾਂ ਤੇ ਅਸੀਂ ਕੰਮ ਕਰਨਾ ਹੁਣ ਸ਼ੁਰੂ ਕੀਤਾ ਹੈਗਾ। ਇਸ ਤੋਂ ਇਲਾਵਾ ਹੁਣ ਅਸੀਂ ਸਤੰਬਰ ਮਹੀਨੇ ਦੇ ਵਿੱਚ ਹੁਣ ਅਸੀਂ ਜਿਹੜੀ ਹੈਗੀ ਕਿਚਨ ਗਾਰਡਨ ਦੀ ਜਿਹੜੀਆਂ ਟ੍ਰੇਨਿੰਗਾਂ ਦੇਣੀਆਂ ਨੇ। ਇਸ ਤੋਂ ਬਾਅਦ ਜਿਹੜੀ ਖੁੰਬਾਂ ਦੀਆਂ ਟ੍ਰੇਨਿੰਗਾਂ, ਇਹ ਵੀ ਅਸੀਂ ਆਪਣੇ ਆਤਮਾ ਵਿਭਾਗ ਤੋਂ ਸ਼ਾਇਦ ਅਸੀਂ ਇਹ ਖੁੰਬਾਂ ਦੀ ਟ੍ਰੇਨਿੰਗ ਅਸੀਂ ਦਿਆਂਗੇ। ਜਿਸ ਤਰ੍ਹਾਂ ਅਸੀਂ ਪਹਿਲਾਂ ਘਰਾਂ ਦੇ ਵਿੱਚ ਸਬਜ਼ੀਆਂ ਲਗਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ, ਉਹਦੇ ਅਸੀਂ ਇਹ ਗੱਲ ਦੇਖੀ ਕਿ ਜਦੋਂ ਅਸੀਂ ਘਰ ਦੇ ਵਿੱਚ ਸਬਜ਼ੀ ਲਗਾ ਲੈਂਦੇ ਹਾਂ, ਜਿਵੇਂ ਹੁਣ ਮੌਸਮ ਆ ਗਿਆ, ਹੁਣ ਇਹ ਸਬਜ਼ੀ ਤਾਂ ਖਤਮ ਹੋ ਗਈ ਆ, ਜਿਵੇਂ ਵਾਲੀ ਹੁਣ 1-2 ਮਹੀਨਿਆਂ ਦੇ ਵਿੱਚ ਸਾਨੂੰ ਸਬਜ਼ੀ ਜਿਹੜੀ ਬੀਬੀਆਂ ਨੂੰ ਫੇਰ ਇਹ ਪ੍ਰੋਬਲਮ ਆਉਂਦੀ ਸੀ ਕਿ ਵੀ ਸਬਜ਼ੀ ਸਾਨੂੰ ਫੇਰ ਬਾਹਰੋਂ ਲੈਣੀ ਪੈਂਦੀ ਆ, ਕਿਉਂਕਿ 2 ਮਹੀਨੇ ਤਾਂ ਅਸੀਂ ਫੇਰ ਉਹੀ ਜ਼ਹਿਰ ਖਾ ਰਹੇ ਆਂਗੇ। ਉਸ ਤੋਂ ਬਾਅਦ ਫੇਰ ਇਹ ਕਿਸਾਨਾਂ ਮਿਲ ਕੇ ਜਿਹੜੇ ਅਸੀਂ ਮਾਡਲ ਅਸੀਂ ਤੁਸੀਂ ਇਹ ਤਿਆਰ ਕੀਤਾ ਹੈਗਾ, ਜਿਵੇਂ ਅਸੀਂ ਪਹਿਲਾਂ ਇੱਕ ਕਨਾਲ ਦੇ ਵਿੱਚ ਸ਼ੁਰੂ ਕੀਤਾ ਸੀ ਕਿਸਾਨਾਂ ਨੇ, ਵੀ ਉਹਦੇ ਵਿੱਚ ਅਸੀਂ ਇਹ ਕਹਿੰਦੇ ਸੀ ਵੀ ਜਦੋਂ ਪਹਿਲੀ ਜਿਹੜੀ ਸਬਜ਼ੀ ਖਤਮ ਹੋਣ ਦੇ ਦੂਜੀ ਸਬਜ਼ੀ ਜਿਹੜੀ ਸ਼ੁਰੂ ਹੋਏਗੀ, ਪਹਿਲੀ ਸਬਜ਼ੀ ਖਤਮ ਹੁੰਦੇ ਹੁੰਦੇ ਅਸੀਂ ਦੂਜੀ ਸਬਜ਼ੀ ਲਗਾਵਾਂਗੇ। ਇਸ ਕਰਕੇ ਜਿਹੜੀ ਹੈਗੀ ਆ ਵੀ ਸਬਜ਼ੀ ਸਾਨੂੰ ਬਾਹਰੋਂ ਲੈਣੀ ਪਵੇ। ਇੱਕ ਹੋਰ ਐਵੇਂ ਚੀਜ਼ ਹੈ, ਜਿਵੇਂ ਕਿ ਮੇਰੇ ਕੋਲ ਹੁਣ 2000 ਕਿਚਨ ਗਾਰਡਨ ਹੈਗਾ, ਮੈਂ 2 ਸਾਲ ਦੇ ਮਗਰੋਂ ਨਾ ਸਰਵੇ ਕੀਤੇ ਸੀ ਘਰ ਘਰ ਜਾ ਕੇ ਵੀ ਇਹ ਸਬਜ਼ੀਆਂ ਨਾਲ ਸਾਨੂੰ ਕੀ ਫਾਇਦਾ ਹੋਇਆ। ਇੱਕ ਪਰਿਵਾਰ ਦਾ ਤੁਸੀਂ ਮੰਨ ਲਓ 3500 ਤੋਂ ਲੈ ਕੇ 4000 ਰੁਪਏ ਤੱਕ ਘਰ ਦਾ ਖਰਚਾ ਬਚਦਾ ਹੈਗਾ। ਜੇ ਕੋਈ ਬੀਬੀ ਬਾਹਰ ਕੰਮ ਨਹੀਂ ਕਰ ਸਕਦੀ, ਉਹ ਘਰੇ ਬਹਿ ਕੇ ਬਚਾ ਤਾਂ ਰਹੀ ਆ, 4000 ਖਰਚਾ ਵੀ ਬਚੇਗਾ ਤੇ ਉਸ ਤੋਂ ਬਾਅਦ ਉਹ ਚੀਜ਼ ਵੀ ਜਿਹੜੀ ਹੈਗੀ ਆਪਾਂ ਕੈਮੀਕਲ ਰਹਿਤ ਖਾਵਾਂਗੇ। ਜੇ ਅਸੀਂ ਆਪਦੇ ਘਰ ਵਿੱਚ ਦਾਲਾਂ ਸਬਜ਼ੀਆਂ ਦਾਲਾਂ ਲਗਾ ਲਈਏ, ਕੋਈ ਹੋਰ ਆਪਣੇ ਘਰ ਰਸੋਈ ਸਮਾਨ, ਅਸੀਂ ਇੱਕ ਬਾਜ਼ਾਰ ਤੋਂ ਹਟ ਕੇ ਅਸੀਂ ਆਪਦਾ ਖਰਚਾ ਜਿਹੜਾ ਹੈਗਾ ਬਹੁਤ ਬਚਾ ਸਕਦੇ ਹੈਗੇ। ਸਬਜ਼ੀਆਂ ਤੋਂ ਬਾਅਦ ਸਾਡੇ ਇਹ ਹੈਗਾ ਵੀ ਜਿਹੜੇ ਚਾਰਾ ਹੈਗਾ ਪਸ਼ੂਆਂ ਦਾ, ਉਹ ਤੇ ਵੀ ਔਰਗੈਨਿਕ ਹੋਵੇ, ਕਿਉਂਕਿ ਜਿਹੜੀ ਹੁਣ ਦੁੱਧ ਪੀਂਦੇ ਹਾਂ ਪਸ਼ੂ ਨੂੰ ਆਪਾਂ ਪੱਠੇ ਪਾਉਂਦੇ, ਉਹ ਤੇ ਯੂਰੀਆ ਵਗੈਰਾ ਪਾਉਂਦੇ ਆ, ਉਹ ਵੀ ਤਾਂ ਆਪਾਂ ਨੂੰ ਨੁਕਸਾਨ ਹੈਗਾ ਵਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਵੀ ਇਸ ਤਰ੍ਹਾਂ ਅਸੀਂ ਹੁਣ ਪਿੱਛੇ ਜਿਹੜੇ ਗਰਮੀਆਂ ਦੇ ਕੱਦੂ ਵੀ ਹੈਗੇ ਆ, ਭਿੰਡੀਆਂ ਹੈਗੀਆਂ ਨੇ ਤੇ ਬਾਕੀ ਆਪਣੇ ਤੋਰੀਆਂ ਵਗੈਰਾ ਵੀ ਲੱਗੀਆਂ ਹੋਈਆਂ ਨੇ। ਇਹਦੇ ਵਿੱਚ ਅਸੀਂ ਆਹ ਜਿਹੜੀ ਹੈਗੇ ਤੁਸੀਂ ਮੱਕੀ ਲਗਾਈ ਹੋਈ ਹੈ, ਇਹਦੇ ਵਿੱਚ ਆਥਣੇ ਅਸੀਂ ਬਾਰਡਰ ਲਾਇਆ ਮੱਕੀ ਦਾ। ਇਹਦਾ ਕਾਰਨ ਇੱਕ ਹੈ ਤੇ ਇੱਕ ਤਾਂ ਹੈ ਆਪਾਂ ਨੂੰ ਖਾਣ ਨੂੰ ਮੱਕੀ ਘਰੋਂ ਮਿਲੇਗੀ, ਔਰ ਦੂਸਰੀ ਗੱਲ ਹੈਗੀ ਜਿਹੜੀ ਮੱਕੀ ਦੀ ਬਾਰਡਰ ਹੈਗਾ ਵੀ ਇਹ ਜਿਹੜੀ ਆਪਣੀਆਂ ਗਰਮੀਆਂ ਪੈ ਰਹੀਆਂ ਨਾ ਸਬਜ਼ੀਆਂ ਨੂੰ, ਉਹਦੇ ਤੋਂ ਹੀ ਬਚਾਅ ਹੁੰਦਾ, ਜਿਹੜੀ ਆਪਣੇ ਪੈਂਦੀ ਹੈਗੀ ਤੇਜ਼ ਰੋਸ਼ਨੀ ਪੈਂਦੀ ਹੈ। ਜਿਹੜੀ ਅਸੀਂ ਜ਼ਮੀਨ ਦੀ ਕਰਨੀ ਹੈਗੀ, ਜਿਵੇਂ ਹੁਣ ਸਰਦੀਆਂ ਦੀ ਸਬਜ਼ੀ ਦੀ ਕਰਨੀ ਆ, ਜਿਵੇਂ ਕਿ ਹੁਣ ਆਪਣੇ ਜ਼ਮੀਨ ਦੀ ਤਿਆਰੀ ਕਰਨੀ ਆ, ਉਹਦੇ ਤੇ ਜਿਹੜਾ ਹੈਗਾ ਅੱਕ ਦੇ ਪੱਤੇ ਔਰ ਜਿਹੜੇ ਸੁੱਕੇ ਨਿੰਮ ਦੇ ਪੱਤੇ, ਜਿਵੇਂ ਹੁਣ ਇੱਥੋਂ ਮੰਨ ਲਓ ਜੇ ਆਪਾਂ ਵੀ ਇੱਕ ਕਨਾਲ ਦੇ ਵਿੱਚ ਕਰਨਾ, ਉਹਦੇ ਲਈ 5 ਕਿੱਲੋ ਨਿੰਮ ਦੇ ਪੱਤੇ ਤੇ 5 ਕਿੱਲੋ ਅੱਕ ਦੇ। ਨਿੰਮ ਦੇ ਪੱਤੇ ਸੁੱਕੇ ਹੋਣ ਤਾਂ ਚੰਗੀ ਗੱਲ ਹੈਗਾ ਤੇ ਅੱਕ ਦੇ ਹਰੇ ਹੋਣਾ, ਕਿਉਂਕਿ ਇੱਕ ਤਾਂ ਇਹਨਾਂ ਨੂੰ ਇਹਦੇ ਲਈ ਪੋਟਾਸ ਮਿਲੇਗਾ। ਤੇ ਇਹਨੂੰ ਆਪਾਂ ਜ਼ਮੀਨ ਦੇ ਵਿੱਚ ਮਿਕਸ ਕਰਨਾ। ਜ਼ਮੀਨ ਦੇ ਵਿੱਚ ਮਿਕਸ ਕਰਨ ਦਾ ਮਤਲਬ ਇਹ ਹੈਗਾ ਵੀ ਜਿਹੜਾ ਸਰਦੀਆਂ ਵਿੱਚ ਇੱਕ ਸਰੰਗੀ ਕੀੜਾ ਆਉਂਦਾ, ਪੱਤਿਆਂ ਦੇ ਉੱਤੇ ਨੁਕਸਾਨ ਕਰਦਾ, ਉਹ ਜ਼ਮੀਨ ਦੇ ਵਿੱਚ ਹੁੰਦਾ ਹੈਗਾ, ਉਹ ਜ਼ਮੀਨ ਤੋਂ ਹੀ ਨੁਕਸਾਨ ਕਰਦਾ। ਉਹ ਸਰੰਗੀ ਕੀੜੇ ਦੀ ਰੋਕਥਾਮ ਲਈ ਔਰ ਪੋਟਾਸ਼ ਦੇ ਇਹ ਜਿਹੜੀ ਹੈਗੀ ਆਪਾਂ ਨੂੰ ਇਹਦੀ ਤਿਆਰੀ ਕਰਦੇ ਹੈਗੇ ਆ। ਤੇ ਉਸ ਤੋਂ ਬਾਅਦ ਇੱਕ ਰੂੜੀ ਦਾ ਰੇਹ ਤਾਂ ਚਲੋ ਪਹਿਲਾਂ ਹੀ ਪਾ ਦਿੰਦੇ ਹੈਗੇ। ਤੇ ਉਸ ਤੋਂ ਬਾਅਦ ਜੇ ਆਪਾਂ ਨੂੰ ਲੱਗਦਾ ਹੈਗਾ ਵੀ ਆਪਣੀ ਜਿਹੜੀ ਸਬਜ਼ੀ ਦੇ ਪੈਦਾਵਾਰ ਘੱਟ ਹੁੰਦੀ ਆ, ਉਹਦੇ ਲਈ ਆਪਾਂ ਗੁੜ ਜਲ ਅੰਮ੍ਰਿਤ, ਜੇ ਮੰਨ ਲਓ ਵੀ ਇੱਕ ਆਪਾਂ ਕਨਾਲ ਦੇ ਵਿੱਚ ਪਾਉਣਾ ਹੈਗਾ ਵਾ, ਇੱਕ ਮੰਨ ਲਓ ਵੀ ਉਹਦੇ ਵਿੱਚ ਆਪਾਂ 5 ਕਿਲੋ ਗੁੜ ਹੋ ਗਿਆ, ਉਹਦੇ ਵਿੱਚ ਸਰ੍ਹੋਂ ਦਾ ਤੇਲ ਔਰ ਗੁੜ ਬੇਸਣ ਪਾ ਕੇ ਉਹਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਮਿਕਸ ਅਪ ਕਰਨਾ ਹੈਗਾ। ਫਿਰ ਉਹਨੂੰ ਇੱਕ ਭਾਂਡੇ ਵਿੱਚ ਲੋੜ ਅਨੁਸਾਰ ਪਾਣੀ ਪਾ ਕੇ ਰੱਖ ਦੇਣਾ। ਉਹ ਸਰਦੀਆਂ ਦੇ ਵਿੱਚ ਤੋਂ 48 ਘੰਟੇ ਲੈ ਜਾਂਦਾ ਹੈਗਾ, ਗਰਮੀਆਂ ਦੇ ਵਿੱਚ 24 ਘੰਟੇ ਵਿੱਚ ਤਿਆਰ ਹੋ ਜਾਂਦਾ। ਉਹਦੇ ਇੱਕ ਤਿਆਰ ਹੋਣ ਦੀ ਨਿਸ਼ਾਨੀ ਇਹ ਹੁੰਦੀ ਆ ਵੀ ਜਦੋਂ ਉਹਦੇ ਤੇ ਝੱਗ ਆਉਣੀ ਸ਼ੁਰੂ ਹੋ ਜਾਂਦੀ ਹੈ, ਸਮਝ ਲਓ ਉਹ ਤਿਆਰ ਹੈਗਾ। ਜਦੋਂ ਵੀ ਆਪਾਂ ਸਬਜ਼ੀ ਨੂੰ ਪਾਣੀ ਲਾਉਣਾ, ਉਹਦੇ ਨਾਲ ਆਪਾਂ ਵੀ ਜਿਹੜਾ ਹੈਗਾ ਪਾਣੀ ਦੇ ਨਾਲ ਉਹ ਗੁੜ ਜਲ ਅੰਮ੍ਰਿਤ ਜਿਹੜਾ ਹੈਗਾ ਧਰਤੀ ਤੇ ਆ ਜਾਵੇਗਾ, ਉਹਦੇ ਨਾਲ ਜਿਹੜੀ ਜ਼ਮੀਨ ਦੀ ਪੈਦਾਵਾਰ ਵਧੀਆ ਹੋ ਜਾਂਦੀ ਹੈ। ਉਸ ਤੋਂ ਬਾਅਦ ਜੇ ਆਪਾਂ ਨੂੰ ਲੱਗਦਾ ਹੈਗਾ ਵੀ ਝਾੜ ਘੱਟ ਹੈਗਾ, ਵੀ ਇੱਕ ਤਾਂ ਜਿਹੜੀ ਸਬਜ਼ੀ ਲਾਉਣ ਦਾ ਤਰੀਕਾ ਹੈਗਾ ਆਪਣਾ ਵੀ ਆਪਣੇ ਨਾ ਉਹ ਜਿਹੜੀ ਬਗੀਚੀ ਦੇ ਵਿੱਚ 5 ਤੋਂ 6 ਘੰਟੇ ਧੁੱਪ ਹੋਣੀ ਜ਼ਰੂਰੀ ਆ, ਵੀ ਕਿਉਂਕਿ ਆਪਾਂ ਨੂੰ ਜਿਹੜੀ ਬੂਟਾ ਹੈਗਾ 1.5% ਹੀ ਧਰਤੀ ਚੋਂ ਲੈਂਦਾ ਤੇ ਬਾਕੀ ਪਰਸੈਂਟ ਤਾਂ ਆਪਣੇ ਸੂਰਜ ਤੋਂ ਹੀ ਹੁੰਦਾ ਹੈਗਾ। ਵੀ ਉਹ ਸੂਰਜ ਹੈਗਾ ਵੀ ਜਿਹੜੀ ਆਪਣੇ ਕੀੜੇ ਦੀ ਸਮੱਸਿਆ ਆਉਂਦੀ, ਉਹਦੇ ਲਈ ਅਸੀਂ ਇੱਕ ਫੀਲਡ ਸਕੂਲ ਲਗਾਉਂਦੇ ਹਾਂ। ਇਹ ਕੀੜਿਆਂ ਦੀ ਅਸੀਂ ਜਿਹੜੀ ਪਛਾਣ ਕਰਾਉਂਦੇ, ਉਹ ਹੁੰਦੀ ਸਵੇਰੇ 8 ਵਜੇ ਜਾਂ ਸ਼ਾਮ ਨੂੰ 6 ਵਜੇ, ਉਦੋਂ ਹੀ ਕੀੜੇ ਜਿਹੜੇ ਹੁੰਦੇ ਹੈ ਦਿਖਾਈ ਦਿੰਦੇ ਹਨ। ਜਿਵੇਂ ਲੇਡੀ ਬੀਟਲ ਹੋ ਜਾਂਦਾ, ਹੱਥ ਜੋੜਾ ਹੋ ਜਾਂਦਾ, ਇਸ ਤਰ੍ਹਾਂ ਦੇ 30-35 ਕੀੜੇ ਬਗੀਚਿਆਂ 'ਚ ਇਸ ਤਰ੍ਹਾਂ ਦੇ ਪਾਏ ਜਾਂਦੇ ਜਿਹੜਾ ਆਪਣਾ ਬਿਲਕੁਲ ਵੀ ਨੁਕਸਾਨ ਨਹੀਂ ਕਰਦੇ ਹੈਗੇ। ਉਹਨਾਂ ਤੋਂ ਆਪਾਂ ਡਰਨ ਦੀ ਕੋਈ ਲੋੜ ਨਹੀਂ, ਕਿਉਂਕਿ ਜਿਹੜਾ ਲੇਡੀ ਬੀਟਲ ਆ ਜ਼ਿਆਦਾ ਅੱਜ ਮੈਂ ਦੇਖਿਆ ਹੁਣ ਵੀ ਇਸ ਬਗੀਚੀ ਵਿੱਚ ਹੈ, ਉਹ ਉੱਥੇ ਹੀ ਮਿਲੂਗੀ ਜਿੱਥੇ ਸਪਰੇਅ ਨਹੀਂ ਹੋਊਗੀ। ਕਿਉਂਕਿ ਜਦੋਂ ਆਪਾਂ ਸਪਰੇਅ ਕਰਦੇ ਹਾਂ, ਜਿਹੜੇ ਆਪਣੇ ਮਾਸਾਹਾਰੀ ਕੀੜੇ ਹੁੰਦੇ ਆ ਉਹ ਸਪਰੇਅ ਨਾਲ ਖਤਮ ਹੋ ਜਾਂਦੇ ਆ, ਜਿਹੜੇ ਸ਼ਾਕਾਹਾਰੀ ਹੁੰਦੇ ਆ ਉਹ ਮਾਸ ਪੱਤੇ ਖਾਣ ਵਾਲੇ, ਉਹ ਉਹਦਾ ਨੁਕਸਾਨ ਕਰਦੇ ਰਹਿੰਦੇ। ਇਸ ਕਰਕੇ ਆਪਾਂ ਕਹਿ ਦਿੰਦੇ ਵੀ ਜਦੋਂ ਸਪਰੇਅ ਕਰਦੇ ਸਾਡਾ ਕੀੜਾ ਨਹੀਂ ਖਤਮ ਹੋਇਆ। ਕੀੜਾ ਖਤਮ ਹੋਣ ਦਾ ਕਾਰਨ ਇਹੀ ਹੁੰਦਾ ਕਿ ਆਪਾਂ ਮਿੱਤਰ ਕੀੜੇ ਨੂੰ ਮਾਰ ਦਿੰਦੇ ਆਗੇ। ਜਿਹੜੀ ਆਪਾਂ ਕਹਿੰਦੇ ਨਦੀਨ ਦੀ ਜਿਹੜੀ ਸਮੱਸਿਆ ਆਉਂਦੀ ਆ, ਜੇ ਤਾਂ ਉਹ ਬਗੀਚੀ ਦੇ ਆਸੇ-ਪਾਸੇ ਆ, ਨਦੀਨ ਨੂੰ ਰਹਿਣ ਦਿਓ।
ਉਹਦੇ ਵਿੱਚ ਇੱਕ ਇਹ ਵੀ ਹੈ, ਜੇ ਆਪਣੇ ਆਸੇ-ਪਾਸੇ ਬਗੀਚੇ ਦੇ ਕੋਈ ਨਦੀਨ ਹੈਗਾ, ਜਿਹੜੀ ਆਪਣੇ ਉਹਦੇ ਕੀੜਿਆਂ ਦੀ ਸਮੱਸਿਆ ਘੱਟ ਹੋਊਗੀ, ਕਿਉਂਕਿ ਉਹ ਸਬਜ਼ੀ ਦੀ ਜਾਣ ਤੇ ਬਜਾਏ ਉਹ ਆਪਣੇ ਨਦੀਨ ਤੇ ਚਲਿਆ ਜਾਏਗਾ। ਔਰ ਜਿਹੜੇ ਦੂਸਰਾ ਨਦੀਨ ਆ, ਉਹਦੇ ਲਈ ਤਾਂ ਜੀ ਕੋਈ ਸਪਰੇਅ ਨਹੀਂ, ਕੁਛ ਨਹੀਂ, ਉਹਨੂੰ ਤਾਂ ਜੀ ਹੱਥਾਂ ਦੇ ਨਾਲ ਹੀ ਆਪਣੀ ਗੁਡਾਈ ਕਰਨੀ ਪੈਂਦੀ ਹੈਗੀ ਆ। ਜਿਵੇਂ ਇੱਥੇ ਇਹਨਾਂ ਨੇ ਕਿਹਾ ਵੀ ਸਾਨੂੰ 2-3 ਲੇਬਰ ਪਾਉਣੀ ਪੈ ਗਈ ਜਦੋਂ ਜ਼ਿਆਦਾ ਘਾਹ ਹੋ ਗਿਆ ਸੀਗਾ, ਵੀ ਉਹ ਲੇਬਰ ਹੀ ਆਪਾਂ ਨੂੰ ਪਾਉਣੀ ਪੈਂਦੀ ਹੈ, 1 ਜਾਂ 2 ਦਿਨ ਲੱਗ ਜਾਂਦੇ ਹੈਗੇ। ਦੂਸਰੀ ਜਿਹੜੀ ਆਪਾਂ ਕਹਿੰਦੇ ਸਬਜ਼ੀ ਹੈ, ਵੀ ਕਈ ਤਾਂ ਜਿਹੜੇ ਘਰਾਂ ਦੇ ਵਿੱਚ ਬੀਬੀਆਂ ਕਿਚਨ ਗਾਰਡਨ ਕਰਦੀਆਂ ਨੇ, ਜੇ ਕੋਈ ਸਬਜ਼ੀ ਜ਼ਿਆਦਾ ਹੁੰਦੀ ਆ, ਉਹ ਵੈਸੇ ਵੇਚਦੀਆਂ ਤਾਂ ਨਹੀਂ ਹੈਗੀ, ਉਹ ਆਪਸ ਵਿੱਚ ਸ਼ੇਅਰ ਕਰ ਲੈਂਦੀਆਂ ਨੇਗੀਆਂ। ਜੇ ਇਹਦੇ ਕੋਈ ਜ਼ਿਆਦਾ ਹੈਗਾ, ਉਹ ਆਪਸ ਵਿੱਚ ਉਹਨਾਂ ਨੇ ਬਦਲ ਲਈ ਆ, ਨਹੀਂ ਤਾਂ ਉਹ ਵੈਸੇ ਹੀ ਆਪਣੇ ਰਿਸ਼ਤੇਦਾਰਾਂ ਨੂੰ ਦੇਤੀਆਂ ਜਾਂ ਉਹ ਦੇਤੀਆਂ। ਜਿਵੇਂ ਕਿ ਹੁਣ ਖੇਤਾਂ ਦੇ ਵਿੱਚ ਇਹ ਇਹਨਾਂ ਨੇ ਕਰ ਰਿਹਾ ਹੈਗਾ, ਇਹ ਆਪਣੇ ਅੱਧੇ ਕਿੱਲੇ ਵਿੱਚ ਕਰ ਰਹੇ ਨੇ ਤੇ ਇਹ ਆਪਣੀ ਜਿਹੜੀ ਸਬਜ਼ੀ ਹੈਗੇ ਪਿੰਡ ਵਿੱਚ ਪੂਰੀ ਸੇਲ ਕਰਦੇ ਹੈ, ਕਿਉਂਕਿ ਸਾਰੇ ਇਹਨਾਂ ਤੋਂ ਹੀ ਸਬਜ਼ੀ ਲੈਂਦੇ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਇਹ ਜ਼ਹਿਰ ਮੁਕਤ ਹੈਗੀ ਆ। ਜਿਸ ਤਰ੍ਹਾਂ ਦੇਖਿਆ ਵੀ ਸਾਡੇ ਕੋਲ ਜੀ ਸਬਜ਼ੀਆਂ ਹੋ ਜਾਂਦੀਆਂ, ਕਈ ਵਾਰ ਗਾਜਰਾਂ ਜ਼ਿਆਦਾ ਹੋ ਜਾਂਦੀਆਂ ਨੇ, ਅਸੀਂ ਘਰਾਂ ਦੇ ਵਿੱਚ ਵਰਤਣ ਲਈ ਉਹਨੂੰ ਗਾਜਰਾਂ ਦੇ ਅਚਾਰ ਦੇ ਵਿੱਚ ਅਸੀਂ ਇਸਤੇਮਾਲ ਕਰ ਲੈਂਦੇ ਹਾਂ। ਕਈ ਤਾਂ ਬੀਬੀਆਂ ਹੈਗੀਆਂ ਸਬਜ਼ੀਆਂ ਵੀ ਗਜਰੇਲਾ ਵਗੈਰਾ ਵੀ ਬਣਾ ਲੈਂਦੀਆਂ ਨੇ ਘਰ ਦੇ ਵਿੱਚੋਂ। ਦੂਸਰੀ ਗੱਲ ਹੈਗੀ ਵੀ ਜਿਹੜੇ ਆਪਣੇ ਮੇਥੇ ਹੁੰਦੇ ਆ, ਆਪਣੇ ਧਨੀਆ ਹੁੰਦਾ, ਇਹਨੂੰ ਮਸਾਲਿਆਂ ਦੇ ਰੂਪ ਵਿੱਚ ਘਰੇ ਰੱਖਦੀਆਂ ਨੇ ਬੀਬੀਆਂ, ਨਹੀਂ ਤਾਂ ਅੱਗੇ ਤੋਂ ਉਹਦੇ ਜਿਹੜਾ ਬੀਜ ਇਹਨਾਂ ਦਾ ਬੀਜ ਦਾ ਤਿਆਰ ਕਰ ਲੈਂਦੀਆਂ ਨੇ, ਬਾਕੀ ਆਪਣੇ ਮਸਾਲਿਆਂ ਦੇ ਵਿੱਚ ਰੂਪ 'ਚ ਕਰਦੇ। ਗੋਭੀ ਹੋ ਗਈ, ਗੋਭੀ ਦਾ ਅਚਾਰ ਪਾ ਕੇ ਆਪਣੇ ਘਰ ਵਿੱਚ ਹੀ ਇਸਤੇਮਾਲ ਜਿਹੜਾ ਹੈਗਾ ਕਰ ਲੈਂਦੀਆਂ ਨੇ ਹੈਗੀਆਂ। ਪਾਲਕ ਨੂੰ ਸੁਕਾ ਵੀ ਲੈਂਦੀਆਂ, ਮੇਥੇ ਇਹਨੂੰ ਸੁਕਾ ਕੇ ਗਰਮੀਆਂ ਦੇ ਵਿੱਚ ਦਹੀਂ ਪਾ ਕੇ ਜਿਹੜੇ ਖਾਣ ਦੇ ਕੰਮ ਵਿੱਚ ਇਹ ਆਉਂਦਾ ਹੈਗਾ ਵਾ। ਮੈਂ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਬੀਬੀਆਂ ਨੂੰ ਵੀ ਦੇਖੋ, ਜਿਵੇਂ ਆਪਣੇ ਗੁਰਬਾਣੀ ਵਿੱਚ ਵੀ ਆਉਂਦਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹਦੇ ਵਿੱਚ ਜਦੋਂ ਆਪਾਂ ਜ਼ਹਿਰ ਪਾਉਂਦੇ, ਇਕੱਲਾ ਆਪਾਂ ਆਪਣਾ ਨੁਕਸਾਨ ਨਹੀਂ ਕਰਦੇ, ਆਪਾਂ ਵਾਤਾਵਰਨ ਦਾ ਵੀ ਨੁਕਸਾਨ ਕਰਦੇ ਹੈਗੇ, ਆਪਣੇ ਪਾਣੀ ਦਾ ਵੀ ਨੁਕਸਾਨ ਆ, ਪਾਣੀ ਵੀ ਆਪਣਾ ਗੰਧਲਾ ਹੁੰਦਾ ਹੈ। ਵੀ ਆਪਾਂ ਨੂੰ ਜਿੰਨੀ ਵੀ ਜਗ੍ਹਾ ਹੈਗੀ ਆ ਘਰ ਦੇ ਵਿੱਚ, ਉਹਦੇ ਵਿੱਚ ਆਪਾਂ ਨੂੰ ਆਪਣੀ ਜ਼ਹਿਰ ਮੁਕਤ ਸਬਜ਼ੀ ਲਾਉਣੀ ਚਾਹੀਦੀ ਹੈ। ਕਿ ਜਿਵੇਂ ਜਿਵੇਂ ਕੋਈ ਬੀਬੀ ਕਹਿੰਦੀ ਸਾਡੇ ਘਰ ਵਿੱਚ ਜਗ੍ਹਾ ਨਹੀਂ ਹੈਗੀ, ਹੁਣ ਜਿਵੇਂ ਸਰਦੀਆਂ ਦੇ ਵਿੱਚ ਘਰ ਦੇ ਵਿੱਚ ਬੋਤਲਾਂ ਹਰ ਇੱਕ ਦੇ ਵੇਸਟ ਪਈਆਂ ਹੁੰਦੀਆਂ ਨੇ, ਉਹਨੂੰ ਇਸ ਤਰ੍ਹਾਂ ਲੰਬੇ ਲੋਟ ਕੱਟ ਲੈਣਾ, ਕੱਟ ਕੇ ਉਹਦੇ ਵਿੱਚ ਆਪਣੇ ਮਿੱਟੀ ਤੇ ਖੇਤ ਦੀ ਮਿੱਟੀ ਤੇ ਔਰ ਰੇਹ ਪਾ ਕੇ ਰੂੜੀ ਦਾ, ਉਹਦੇ ਵਿੱਚ ਧਨੀਆ ਲਾ ਲਓ ਤੁਸੀਂ, ਪਾਲਕ ਲਾ ਲਓ, ਉਹ ਚੀਜ਼ਾਂ ਆਪਾਂ ਬੋਤਲਾਂ ਵਿੱਚ ਵੀ ਲਾ ਸਕਦੇ ਹਾਂ।
ਨਵੇਂ ਯੁੱਗ ਦੀ ਨਵੀਂ ਸੋਚ ਰੱਖਣ ਵਾਲੀ ਦ੍ਰਿੜ ਔਰਤ ਹੁਣ ਵਿਕਾਸਸ਼ੀਲ ਦੇਸ਼ ਦੀ ਬਹਾਦਰ ਅਤੇ ਸਮਝਦਾਰ ਔਰਤ ਵਜੋਂ ਮਰਦਾਂ ਦੇ ਵਿੱਚ ਵਿਚਰਦੀ ਏ। ਖੇਤੀਬਾੜੀ ਵਿੱਚ ਕਿਸਾਨ ਔਰਤਾਂ ਦਾ ਖਾਸ ਮਹੱਤਵ ਹੈ, ਜਿਸ ਨਾਲ ਖੇਤੀਬਾੜੀ ਹੋਰ ਲਾਭਦਾਇਕ ਅਤੇ ਆਸਾਨ ਹੋ ਗਈ ਹੈ। ਲੋੜ ਹੈ ਅੱਜ ਦੀ ਕਿਸਾਨ ਔਰਤ ਨੂੰ ਸਵੈ ਸਿੱਖਿਅਤ ਅਤੇ ਆਤਮ ਨਿਰਭਰ ਬਣਾਉਣ ਦੀ, ਤਾਂ ਜੋ ਦੇਸ਼ ਹੋਰ ਤਰੱਕੀ ਵੱਲ ਵੱਧ ਸਕੇ।